ਕੀ?
ਇਹਨੂੰ ਵੀ ਸੈੱਟ ਕਰ ਲਾ।
ਅੱਛਾ, ਕੋਈ ਗੱਲ ਨਹੀਂ, ਮੇਰੀ ਟੈਨਸ਼ਨ ਛੱਡੋ, ਤੁਸੀਂ ਆਪਣੀ ਟੈਨਸ਼ਨ ਲਓ।
ਫਸਾ ਰੱਖਿਆ।
ਅਵਤਾਰ ਨਾ, ਚਲੋ ਪਹਿਲਾਂ ਆਪਾਂ ਵਲੌਗ ਸ਼ੁਰੂ ਕਰ ਲਈਏ। ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਪਹਿਰਾਵੇ ਤੇ। ਮੂੰਹ 'ਚ ਇਹ ਨਿਕਲ ਜਾਂਦਾ ਚੜਿਆ ਹੋਇਆ। ਤੇ ਲਓ ਜੀ, ਮਾਰਨਿੰਗ ਦਾ ਟਾਈਮ ਆ ਤੇ ਆਪਾਂ ਰੈਡੀ ਆ। ਤੁਸੀਂ ਦਮਨ ਦੀ ਲੁੱਕ ਦੇਖੋ, ਜਿਹੜੇ ਆਪਾਂ ਨਿਊ ਡਰੈਸ ਲਿਆ ਕੇ ਦਿੱਤੀ ਸੀ ਦਮਨ ਦੀ।
ਡਰੈਸ ਨਹੀਂ, ਆਊਟਫਿਟ।
ਆਊਟਫਿਟ। ਤੇ ਆਪਾਂ ਨੇ ਜਾਣਾ ਅੱਜ ਗੁਰਦੁਆਰਾ ਸਾਹਿਬ ਤੇ ਬਸ ਰੈਡੀ ਆ ਆਪਾਂ ਜਾਣ ਵਾਸਤੇ। ਤੇ ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਸਵੇਰੇ ਸਵੇਰੇ ਕਿਹੜਾ ਕਾਂਡ ਹੋ ਗਿਆ। ਤੁਸੀਂ ਸੋਫਾ ਦੇਖਦੇ ਹੋਣੇ ਬਾਹਰ ਉਹ ਪਿਆ, ਤੇ ਇੱਕ ਆਹ ਬੰਦੇ ਦਾ ਮੂੰਹ ਧਿਆਨ ਨਾਲ ਦੇਖੋ। ਮੈਂ ਤੁਹਾਨੂੰ ਨਾ ਅੱਧੀ ਲੁੱਕ ਇਹਨਾਂ ਦੀ ਦਿਖਾਵਾਂਗੀ।
ਗਲਤੀ ਇਹਨਾਂ ਦੀ, ਪਾਣੀ ਦੀ ਬੋਤਲ, ਪਾਣੀ ਪੂਣੀ ਪੀ ਕੇ ਸੋਫੇ ਤੇ ਹੀ ਰੱਖਤਾ।
ਮੈਂ ਦੱਸਦਾ ਪਹਿਲਾਂ, ਮੈਂ ਦੱਸਦਾ ਪਹਿਲਾਂ, ਠੀਕ ਹੈ, ਮੈਂ ਦੱਸਦਾ ਪਹਿਲਾਂ, ਫਿਰ ਮੈਂ ਤੁਹਾਨੂੰ ਦੱਸਦੀ ਆ। ਆਹ ਦੇਖੋ, ਆਹ ਸੋਫਾ ਬਾਹਰ ਪਿਆ ਤੇ ਇਹ ਸੋਫਾ ਹੋਇਆ ਪਿਆ ਗਿੱਲਾ, ਠੀਕ ਹੈ। ਇੱਥੇ ਰੱਖੀ ਸੀ ਗਾਈਜ਼ ਮੈਂ ਪਾਣੀ ਵਾਲੀ ਬੋਤਲ, ਤੇ ਪਾਣੀ ਵਾਲੀ ਬੋਤਲ ਰੱਖੀ ਤੇ ਉਹਦਾ ਜਿਹੜਾ ਉਹ ਸੀ ਨਾ ਉੱਤੋਂ ਕੈਪ, ਉਹ ਖੁੱਲਾ ਪਿਆ ਸੀ। ਹੁਣ ਜਦੋਂ ਅਵਤਾਰ ਬੈਠਾ ਤੇ ਅਵਤਾਰ ਨੂੰ ਦੇਖਣਾ ਚਾਹੀਦਾ ਸੀ, ਪਾਣੀ ਡੁੱਲਿਆ ਤੇ ਮੇਰੇ ਥੱਲੇ ਆਇਆ।
ਪਹਿਲੀ ਗੱਲ ਤਾਂ ਸੋਫਾ ਰੱਖਣ ਵਾਲੀ ਚੀਜ਼ ਹੈ, ਐ ਰੱਖ।
ਐ ਪਈ ਸੀ ਬੋਤਲ, ਹਨਾ। ਤੇ ਜਦੋਂ ਬੰਦੇ ਨੂੰ ਪਾਣੀ ਲੱਗੇ ਤੇ ਹਨਾ ਐਂ ਲੱਗਦਾ ਹੀ ਹੈ ਕਿ ਠੰਡਾ ਠੰਡਾ ਕੀ ਲੱਗ ਗਿਆ ਨਾ। ਬੈਠੇ ਆਰਾਮ ਨਾਲ, ਸਾਰੀ ਬੋਤਲ ਭਰੀ ਭਰਾਈ ਪੂਰੀ ਸੋਫੇ ਤੇ ਡੁੱਲ ਗਈ ਹੈ ਤੇ ਅਵਤਾਰ ਸਿੰਘ ਆਰਾਮ ਨਾਲ ਬੈਠੇ, ਪੈਂਟ ਪੂਰੀ ਗਿੱਲੀ, ਪੂਰੀ ਟੀ-ਸ਼ਰਟ ਗਿੱਲੀ, ਸਾਰਾ ਕੁਝ ਗਿੱਲਾ।
ਗਰਮੀ ਲੱਗ ਰਹੀ ਹੈ ਯਾਰ।
ਪੱਖਾ ਲਾ ਦੇ। ਤੇ ਉੱਠ ਕੇ ਕਹਿ ਰਹੇ ਨੇ, ਆਹ ਕੀ ਹੋ ਗਿਆ, ਠੰਡਾ ਠੰਡਾ ਕੀ ਲੱਗ ਰਿਹਾ ਹੈ, ਕਿ ਤੁਹਾਨੂੰ ਪਤਾ ਨਹੀਂ ਲੱਗਿਆ ਕਿ ਪਾਣੀ ਡੁੱਲ ਗਿਆ? ਹੁਣ ਨਾ ਅਵਤਾਰ
ਤਿਆਰ ਹੋਏ ਹਵਾਏ ਸਾਰਾ ਕੁਝ ਉਵੇਂ ਆ, ਹੁਣ ਉਹ ਸੁੱਕਣੇ ਪਾ ਰੱਖੀ
ਹੁਣ ਨਾ ਪੈਂਟ ਮੈਂ ਤੁਹਾਨੂੰ ਦਿਖਾ ਕੇ ਲਿਆਵਾਂ, ਸਾਰਾ ਕੁਝ ਦਿਖਾਦਾ। ਪੈਂਟ ਦੇਖੋ, ਉਹ ਬਾਹਰ ਸੁੱਕਣੇ ਪਾ ਰੱਖੀ ਕਿ ਉਹ ਸੁੱਕੇ ਤੇ ਫੇਰ ਉਹੀ ਪੈਂਟ ਪਾਣੀ ਆ ਆਪਾਂ ਨੇ, ਹੋਰ ਪੈਂਟ ਪਾਣੀ ਨਹੀਂ, ਕਿਉਂਕਿ ਅਵਤਾਰ ਨੇ ਲਿਆਂਦੀ ਹੈ ਨਵੀਂ ਪੈਂਟ। ਤਾਂ ਅਵਤਾਰ ਵਿਚਾਰੇ ਨੂੰ ਚਾਅ ਏ ਤੇ ਅਵਤਾਰ ਵਿਚਾਰੇ ਦਾ ਚਾਅ ਵਿੱਚ ਹੀ ਰਹਿ ਗਿਆ। ਅਵਤਾਰ ਦੀ ਨੀਚੇ ਆਊਟਫਿਟ ਦਿਖਾਣੀ ਆ ਅਵਤਾਰ ਦੀ ਮੈਂ ਤੁਹਾਨੂੰ।
ਰਹਿ ਕਾਹਨੂੰ ਗਿਆ? ਟਾਈਮ ਖਰਾਬ ਹੋ ਗਿਆ, ਜਿੱਥੇ ਕਿੱਥੇ ਤਾਂ ਆਪਾਂ ਹੁਣ ਨੂੰ ਕਿਤੇ ਪਾਰ ਹੋ ਜਾਂਦੇ।
ਹੋਰ ਸਹੀ ਗੱਲ ਆ।
ਹੁਣ ਆਪਾਂ ਇੱਥੇ ਹੀ ਖੜੇ ਆ।
ਤੇ ਅੱਜ ਪਲਾਨ ਵੀ ਹੈਗਾ ਹੀ ਕਿ ਸੰਡੇ ਆ।
ਤੇ ਕੈਮਰਾ ਸਿਰਫ ਇਸ ਤਾਂ ਮੇਰੇ ਮੂੰਹ ਤੇ ਆਇਆ, ਨੀਚੇ ਨਹੀਂ ਹੈ ਕਿਉਂਕਿ ਮੈਂ ਕੱਛੇ 'ਚ ਘੁੰਮ ਰਿਹਾ।
ਮੈਂ ਦਿਖਾਣੀ ਆ ਤੁਹਾਨੂੰ ਨੀਚੇ। ਆਹ ਦੇਖੋ, ਕਹਿੰਦੇ ਪੈਂਟ ਹੋਈ ਪਾਣੀ ਨਿਆਣਿਆਂ ਵਾਂਗੂ। ਦਮਨ ਦੇਖੇ ਪਾਪਾ ਦੇ ਕੰਮ, ਪਾਪਾ ਗਲਤੀ ਮੇਰੀ ਕੱਢ ਰਹੇ ਨੇ, ਇਹ ਗਲਤੀ ਤੇਰੀ ਹੈ ਕਹਿੰਦੇ।
ਮੈਂ ਕਹਿੰਦੀ ਮੈਂ ਸ਼ੂਜ਼ ਨਹੀਂ ਉਤਾਰਨੇ, ਐਂ ਉਤਾਰੂੰਗਾ ਪੈਂਟ।
ਹਾਂ।
ਐਂ ਉਤਾਰਦੀ।
ਮਸਾਂ ਮਸਾਂ ਦਾ ਸ਼ੂਜ਼ ਪਾਏ ਨੇ।
ਇਹ ਸਾਡੇ ਘਰੇ ਇਹੋ ਜਿਹੇ ਕੰਮ ਹੁੰਦੇ ਰਹਿੰਦੇ ਨੇ ਨਿੱਕੇ ਮੋਟੇ, ਹਨਾ। ਚੱਲ ਛੱਡੋ, ਕੋਈ ਗੱਲ ਨਹੀਂ, ਮਾਰੋ ਗੋਲੀ। ਤੁਸੀਂ ਕਰੋ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸੋਹਣੇ ਸੋਹਣੇ ਕਮੈਂਟ ਕਰਿਓ। ਜਲਦੀ ਤੋਂ ਜਲਦੀ ਅਸੀਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਵਲੌਗਾਂ ਨਾਲ ਮਿਲਣਾ। ਤੁਸੀਂ ਬਸ ਬਣੇ ਰਹੋ ਵਲੌਗਾਂ 'ਚ ਤੇ ਸਾਡਾ ਸਾਥ ਦੇਣਾ ਤੁਸੀਂ ਪੂਰਾ, ਜਿਵੇਂ ਤੁਸੀਂ ਪਹਿਲਾਂ ਦਿੱਤਾ। ਤੁਹਾਡੇ ਸਾਥ ਨਾਲ ਹੀ ਅਸੀਂ ਉੱਡੇ ਫਿਰਦੇ ਹਾਂ। ਇੱਕ ਉਹ ਪਰਮਾਤਮਾ ਦੇ ਸਾਥ ਨਾਲ ਸਭ ਤੋਂ ਪਹਿਲਾਂ ਤੇ ਇੱਕ ਆਪਣੇ ਭੈਣ ਭਰਾਵਾਂ ਦੇ ਸਾਥ ਨਾਲ, ਠੀਕ ਹੈ ਜੀ। ਚਲੋ ਜੀ, ਮੈਂ ਰੈਡੀ ਹਾਂ ਤੇ ਮੈਂ ਤੁਹਾਨੂੰ ਆਪਣੀ ਆਊਟਫਿਟ ਦਿਖਾ ਦਾਂ। ਮੇਰੀ ਆਊਟਫਿਟ ਤੁਸੀਂ ਪਹਿਲਾਂ ਵੀ ਦੇਖ ਚੁੱਕੇ ਹੋ, ਮੈਂ ਇੱਕ ਵਾਰ ਤੁਹਾਨੂੰ ਫਿਰ ਚੈੱਕ ਕਰਵਾ ਦੇਣੀ ਆ।
ਕਿਉਂ ਪਾਪਾ?
ਪਾਪਾ ਨੇ ਤਾਂ ਹੋਰ ਹੀ ਪਾਸੇ ਕੈਮਰਾ ਮਾਰਨਾ, ਤੂੰ ਫੜ, ਪਾਪਾ ਨੂੰ ਤਾਂ ਵਲੌਗਿੰਗ ਕਰਨੀ ਨਹੀਂ ਆਉਂਦੀ।
ਆਈਏ ਯਾਰ, ਮੈਨੂੰ ਤੁਸੀਂ ਐ ਕੈੜ ਦਿੰਦੇ ਆ ਕਿ ਮੈਂ ਪਤਾ ਹੀ ਨਹੀਂ ਲੱਗਦਾ।
ਤੇ ਲਓ ਜੀ, ਦੇਖੋ ਮੇਰੀ ਆਊਟਫਿਟ ਤੁਸੀਂ ਕਾਫੀ ਵਲੌਗਾਂ ਦੇ ਵਿੱਚ ਦੇਖ ਚੁੱਕੇ ਹੋ। ਇਹ ਇੰਨਾ ਕੁ ਕੰਫਰਟ ਹੈ, ਇੰਨਾ ਕੁ ਕੰਫਰਟ ਹੈ ਨਾ ਸੂਟ, ਮੈਨੂੰ ਐ ਹੁੰਦਾ ਬਸ ਆਹੀ ਪ੍ਰੈਸ ਕਰੋ ਤੇ ਆਹੀ ਪਾਓ ਤੇ ਆਰਾਮ ਨਾਲ ਜਾਓ, ਠੀਕ ਹੈ। ਤੇ ਇਹਦੇ ਵਿੱਚ ਆਪਣੇ ਕੋਲ ਹੋਰ ਵੀ ਆਏ ਸੀ, ਉਹਦੇ ਨਾਲ ਸਿਰਫ ਦੁਪੱਟਾ ਚੇਂਜ ਆ, ਸੇਮ ਫੈਬਰਿਕ ਮਿਲ ਜੂਗਾ। ਇਹ ਤੁਹਾਨੂੰ ਮਿਲ ਜੂਗਾ ਰੂਬੀ ਕਾਟਨ 'ਚ ਵੀ ਮਿਲ ਜੂਗਾ, ਮਸ਼ਲੀਨ 'ਚ ਵੀ ਮਿਲ ਜੂਗਾ। ਤੁਸੀਂ ਦੇਖੋ ਕਿਹੜਾ ਲਾਈਕ ਕਰਦੇ ਹੋ। ਬਹੁਤ ਲਾਈਟ ਵੇਟ ਫੈਬਰਿਕ ਆ। ਇਹਦੇ 'ਚ ਇੱਕ ਦੁਪੱਟਾ ਹੈ, ਮੈਂ ਤੁਹਾਨੂੰ ਦਿਖਾਉਂਦੀ ਹਾਂ ਉਹਦੇ ਨਾਲ। ਇੱਥੇ ਰਾਤ ਇੱਕ ਸਾਡੀ ਭੈਣ ਨੇ ਆਰਡਰ ਦਿੱਤਾ ਸੀ। ਕਿੱਥੇ ਅਗਰ ਰੱਖਿਆ ਸੂਟ?
ਮੈਨੂੰ ਨਹੀਂ ਪਤਾ।
ਇੱਥੇ ਰੱਖਿਆ ਸੀ, ਉਹ ਹੁਣ ਥੋੜੀ ਮਿਲਣਾ।
ਚਲੋ ਛੱਡੋ।
ਨਹੀਂ ਛੱਡੋ ਕਿਉਂ, ਮੈਂ ਦਿਖਾਵਾਂ। ਉਹਦੇ ਨਾਲ ਦੁਪੱਟਾ ਚੇਂਜ ਹੈ, ਬਸ ਸੇਮ ਮੇਰੇ ਨਾਲ ਦਾ ਹੀ ਹੈ, ਸਿਰਫ ਦੁਪੱਟਾ ਚੇਂਜ ਹੈ।
ਇੱਕ ਆਹ ਹੈ।
ਤੇ ਇਹ ਤਾਂ ਹਾਂ, ਇਹ ਵੀ ਅਲੱਗ ਚੀਜ਼ ਹੈ, ਇਹ ਵੀ ਬਹੁਤ ਸੋਹਣੀ ਚੀਜ਼ ਹੈ, ਇਹ ਵੀ ਤੁਸੀਂ ਲੈ ਸਕਦੇ ਹੋ। ਇਹਦੇ ਨਾਲ ਇਹ ਦੁਪੱਟਾ ਬਰਬਰੀ ਦਾ, ਮੈਂ ਤੁਹਾਨੂੰ ਵਲੌਗ ਦੇ ਵਿੱਚ ਇਹ ਦਿਖਾ ਦਾਂ, ਇਹਦੀ ਵੀਡੀਓ ਪਾਈ ਹੋਈ ਹੈ। ਸਿਰਫ ਆਪਣੇ ਕੋਲ ਇੱਕ ਆਹ ਸੂਟ ਰਹਿ ਗਿਆ, ਇਹ ਦੁਪੱਟਾ ਹੈ ਤੇ ਆਹ ਪੂਰਾ ਸੂਟ ਹੈ, ਠੀਕ ਹੈ ਜੀ। ਤੁਹਾਨੂੰ ਉਹ ਕਿੱਥੇ ਗਏ ਨੇ ਯਾਰ ਕੱਪੜੇ? ਇੱਥੇ ਸੂਟ ਰੱਖਿਆ ਸੀ, ਦੁਪੱਟਾ ਰੱਖਿਆ ਸੀ, ਲੱਭ ਹੀ ਨਹੀਂ ਰਹੇ।
ਕਿਹੋ ਜਿਹਾ ਸੀ ਭਲਾ?
ਜਿਹੜਾ ਮੈਂ ਪਾਇਆ ਹੋਇਆ ਪੁੱਤ, ਜਿਹੜਾ ਮੈਂ ਪਾਇਆ ਹੋਇਆ ਬਸ ਆ ਸੀ, ਆ ਸੀ, ਆ ਸੀ, ਆ ਸੀ, ਆ ਸੀ, ਆ ਸੀ।
I don't know.
ਆ ਦੇਖੋ, ਮੈਂ ਤੁਹਾਨੂੰ ਲੈ ਕੇ ਦਿਖਾਦਾ। ਇਹਦੇ ਨਾਲ ਹੁਣ ਇਹ ਦੁਪੱਟਾ ਨਹੀਂ ਮਿਲਣਾ ਜਿਹੜਾ ਮੈਂ ਲਿਆ ਸੀ, ਠੀਕ ਹੈ। ਆਹ ਦੁਪੱਟਾ ਤੁਹਾਨੂੰ ਮਿਲ ਜੇਗਾ, ਇਹ ਵੀ ਬਹੁਤ ਪਿਆਰਾ, ਇਹ ਵੀ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਇਹ ਦੁਪੱਟਾ ਹੁਣ ਖਤਮ ਹੋ ਗਿਆ, ਪਹਿਲਾਂ ਆਪਣੇ ਕਾਫੀ ਸੇਲ ਹੋ ਗਏ ਨੇ, ਤੇ ਜਿਹੜੇ ਭੈਣ ਭਰਾ ਸਾਡੇ ਲੇਟ ਹੋ ਗਏ ਉਹਨਾਂ ਲਈ ਮੈਂ ਦੱਸ ਰਹੀ ਹਾਂ, ਇਹ ਦੁਪੱਟਾ ਇਹਦੇ ਨਾਲ, ਠੀਕ ਹੈ ਜੀ। ਤੇ ਲਓ ਜੀ, ਹੁਣ ਟਾਈਮ ਬਹੁਤ ਜ਼ਿਆਦਾ ਹੋ ਗਿਆ, ਅਵਤਾਰ ਦੀ ਪੈਂਟ ਵੀ ਸੁੱਕ ਗਈ ਹੋਣੀ ਹੈ, ਤੇ ਹੁਣ ਅਸੀਂ ਨਿਕਲੀਏ ਫਟਾਫਟ। ਅੱਜ ਆਪਾਂ ਦੋ ਚਾਰ ਜਗ੍ਹਾ ਜਾਣਾ, ਕੰਮ ਕਰਕੇ ਆਉਣੇ ਜਿਹੜੇ ਰਹਿੰਦੇ ਨੇ। ਚੱਲ ਪੁੱਤ,
ਦੇਖ ਲਓ ਯਾਰ, ਪੈਂਟ ਸੁੱਕੀ ਹੈ ਕਿ ਨਹੀਂ।
ਸੁੱਕ ਗਈ, ਸੁੱਕ ਗਈ, ਦੇਖ ਕੇ ਆ। ਸੁੱਕ ਗਈ ਹੈ, ਇੰਨੀ ਕੁ ਤਾਂ ਚੱਲ ਗਿਆ, ਬਹੁਤ ਗਰਮੀ ਹੈ, ਬੰਦੇ ਸੁੱਕਦੇ ਪਏ ਨੇ।
ਸੁੱਕ ਤਾਂ ਗਈ, ਇੰਨੀ ਕੁ ਕੀ ਸਾਰੀ ਸੁੱਕ ਗਈ।
ਇੰਨੀ ਕੁ ਹੈ। ਆ ਦੇਖੀ ਦਾਗ ਲੱਗ ਗਏ।
ਯਾਰ ਗੰਦਾ ਪਾਣੀ ਸੀ ਕਿ?
ਗੰਦਾ ਪਾਣੀ ਨਹੀਂ ਸੀ, ਪਾਣੀ ਤਾਂ ਸਾਫ਼ ਸੀ। ਸੋਫੇ ਦੇ ਉੱਤੇ ਕੋਈ ਮਿੱਟੀ ਮੁੱਟੀ ਹੋਣੀ ਹੈ ਜਿਹੜੀ, ਉਹਦੇ ਦਾਗ ਲੱਗ ਗਏ। ਪਾਪਾ ਨੂੰ ਕਹੇ ਦੂਜੀ ਪਾ ਲੈਣ, ਵਿਚਾਰੇ ਪੈਂਟ ਨਜ਼ਰ ਹੀ ਲਾਤੀ ਦਮੂ ਪਾਪਾ ਦੀ। 5 ਕੁ ਮਿੰਟ ਹੋਰ ਲੱਗਣਗੇ। ਬਨੈਣ ਵੀ ਗਿੱਲੀ ਕਰਤੀ ਪਾਪਾ ਨੇ, ਤੇ ਪਾਪਾ ਨਿਆਣਿਆਂ ਵਾਂਗੂ, ਜਿਵੇਂ ਨਿਆਣੇ ਨੀ ਹੁੰਦੇ, ਇੱਥੇ ਨਾ ਬਈ, ਇੱਥੇ ਪਾਣੀ ਡੁੱਲਿਆ, ਉਹ ਕਰਨਾ। ਮੇਰਾ ਰਬੜ ਬੈਂਡ ਕਿੱਥੇ ਲਟਕਾ?
ਕੱਲ ਦਾ ਹੀ ਸੁੱਟਿਆ ਪਿਆ।
ਸੋਫਾ ਥੋੜ੍ਹਾ ਜਿਹਾ ਹੋਰ ਇੱਧਰ ਕਰ ਦਈਏ ਕਿਉਂਕਿ ਧੁੱਪ ਲੱਗ ਜਾਂਦੀ ਹੈ ਚੰਗੀ ਤਰ੍ਹਾਂ, ਇੱਥੇ ਤੇ ਛਾਂ ਆ ਜਾਣੀ ਹੈ। ਇਹਨੂੰ ਥੋੜ੍ਹਾ ਜਿਹਾ ਟੇਢਾ ਕਰਕੇ ਰੱਖਣਾ ਪੈਣਾ। ਆ ਜਾ, ਇਹਨੂੰ ਟੇਢਾ ਕਰ ਦੇਣਾ।
ਪਾਪਾ ਨੂੰ ਪੁੱਛ ਲੈ ਕਿ ਪੈਂਟ ਪਾਣੀ ਇੱਥੇ ਦਾਗ ਲੱਗ ਗਏ ਨੇ, ਕੀ ਪਾਣੀ ਹੈ? ਪਾਣਾ ਤਾਂ ਹੀ ਮੈਂ ਚੱਲਾਂ। ਟੇਢਾ ਕਰੀਏ ਇਹਨੂੰ। ਐ ਇਹਦੇ ਨਾਲ ਲਾ ਦੋ ਥੰਮੇ ਦੇ। ਹਾਂ ਬਸ, ਹੁਣ ਛੇਤੀ ਛੇਤੀ ਕਰ ਛੱਡ। ਇਹਦੇ ਅੱਗੇ ਨਾ ਇੱਥੇ ਆਹ ਰੱਖ ਦੋ, ਫਿਰ ਪਿੱਛੇ ਡਿੱਗਦੇ। ਸਾਡੇ ਕਮਲਿਆਂ ਦੇ ਕੰਮ ਕੀਤੇ ਪਏ ਨੇ। ਮੇਰਾ ਵਾਲ ਦੇਖ ਮੇਰੇ ਕਿੱਧਰ ਜਾ ਰਿਹਾ। ਅਵਤਾਰ, ਉਹ ਪੈਂਟ ਤੇ ਯਾਰ ਦਾਗ ਜਿਹੇ ਪੈ ਗਏ ਨੇ ਸੋਫੇ ਦੇ।
ਜੀਨ ਪਾ ਲਈਏ।
ਦਮੂ, ਆਹ ਕਿਹੜੇ ਕੰਮ ਨੇ ਹੁਣ ਕੰਘੀ ਚ ਵਾਲ? ਪਾਪਾ ਨੇ ਛੱਡੇ ਨੇ ਇਹ?
ਸੌਰੀ ਸਰ, ਪਾਪਾ ਨੇ ਛੱਡੇ ਨੇ।
ਹਾਂ, ਕਾਡੇ ਨੂੰ ਵਾਲ ਆਪਣੇ ਪਾਪਾ ਨੇ ਛੱਡੇ ਨੇ। ਹੈ ਰੋਜ਼ ਦਾ ਕੰਮ ਹੈ ਦਮੂ ਤੇਰੀ ਵੇ।
ਹੂੰ।
ਆਹੀ ਪਾ ਲੈਂਦੇ, ਛੱਡ ਪਰ ਚੱਲੀਏ ਯਾਰ।
ਦੇਖ ਕੇ ਤਾਂ ਆਓ ਮਾੜੀ ਜੀ, ਦੇਖ ਕੇ ਆਓ ਜਾ ਕੇ। ਥੋੜਾ ਦਾਗ ਜਿਹਾ ਲੱਗ ਗਿਆ।
ਉਹਨੂੰ ਦੇਖ,
ਅਰੇ ਯਾਰ, ਇੰਨਾ ਕੋਈ ਨੋਟ ਪਾਪਾ ਦੇ ਪਿੱਛੋਂ ਚੈੱਕ ਕਰਨ ਲੱਗੇ ਕਿ ਇਹ ਪੈਂਟ ਕਿਵੇਂ ਦੀ ਪਾ ਕੇ ਆਏ ਨੇ।
ਦੇਖੋ ਜਾ ਕੇ ਦੇਖੋ, ਜਾਓ।
ਉਹਦੇ ਅੰਦਰ ਜੇਬਾਂ ਹਾਲੇ ਵੀ ਗਿੱਲੀ ਜਿਹੀ ਪਈਆਂ ਨੇ।
ਮੈਂ ਕੱਢ ਕੇ ਆਈ। ਦਮਨ ਨਹੀਂ ਲੱਥਣੀ ਪੁੱਤ, ਥੱਲੇ ਰਹਿਣ ਦੇ, ਉਹੀ ਨਾ ਕਿਤੇ ਨੁਕਸਾਨ ਕਰਦੀ। ਓਏ
ਨਹੀਂ ਕਰਦੀ।
ਜੇ ਹੋ ਗਿਆ ਫੇਰ ਲੈਣੇ ਦੇਣੇ ਪੈ ਜਾਣਗੇ। ਫਰੰਟ ਵੀ ਅੱਗੋਂ ਵੀ ਦੇਖ ਲਿਓ। ਕੀ ਫੜਾ ਦਾਂ?
ਆ ਫੜਾ ਦੇ ਮੋਬਾਈਲ, ਤੂੰ ਉਹਨੂੰ ਰੋਕ ਕੇ ਰੱਖ।
ਅੱਛਾ ਠੀਕ ਹੈ, ਮੋਬਾਈਲ ਤੁਹਾਡੇ ਕੋਲ ਵੀਡੀਓ ਬਣਨੀ ਨੀ ਨਾਲੇ।
ਬਣੂਗੀ ਬਣੂਗੀ।
ਆਉਣ ਪਿਆ ਕੈਮਰਾ।
ਲਓ ਵੀ ਦਮਨ ਕੱਢ ਰਹੀ ਆ ਬਾਹਰ।
ਦਮਨ ਬਹੁਤ ਧਿਆਨ ਨਾਲ।
ਐਨ ਰੱਖੀ ਧਿਆਨ ਨਾਲ।
ਆਹ ਕੀ ਕਰਾ ਰਹੀ ਅੱਗੇ ਪਿੱਛੇ?
ਆ ਜਾ ਆ ਜਾ ਆ ਜਾ ਆ ਜਾ। ਟਾਇਰ ਸਿੱਧੇ ਰੱਖ।
ਪੈਰ ਸਿੱਧੇ ਰੱਖ।
ਹਾਂ, ਇੱਧਰ ਥੋੜਾ ਇੱਧਰ ਰੱਖ। ਹਾਂ,
ਦਮਨ
ਆਉਣ ਦੇ। ਖੜ ਜਾ ਖੜ ਜਾ, ਆ ਜਾ ਆ ਜਾ। ਹਾਂ, ਮੋੜ ਇੱਧਰ, ਮੋੜ ਲਾ ਮੋੜ ਲਾ। ਰੁਕ ਰੁਕ। ਬਹੁਤ ਰਿਸਕੀ ਰਿਸਕੀ ਕੰਮ ਹੈ।
ਕਿਹਾ ਸੀ ਨਾ।
ਐ ਪਿੱਛੇ ਕਰ। ਹਾਂ, ਮਾੜਾ ਪਿੱਛੇ ਕਰ, ਪਿੱਛੇ ਕਰ।
ਛੋਟੀ
ਅੱਗੇ ਜਾਈ ਜਾ ਰਹੀ ਹੈ, ਪਿੱਛੇ ਕਰ। ਹਾਂ, ਖੜ ਜਾ। ਲੈ ਮੈਂ ਫੜਾ ਪੁੱਤ।
ਕੱਢ ਕੱਢ।
ਦੇਖ, ਪਿੱਛੇ ਕਰ ਮਾੜੀ ਜਿਹੀ। ਚੱਲ ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ। ਪਿੱਛੇ ਕਰ ਪਿੱਛੇ ਕਰ ਪਿੱਛੇ ਕਰ। ਦੇਖ ਲੱਗੂਗੀ। ਹੁਣ ਮੋੜ, ਪੂਰੀ ਮੋੜ ਦੇ।
ਲਵਾਓਗੇ ਲਵਾਓਗੇ ਗੱਡੀ ਤੁਸੀਂ?
ਬਚ ਗਈ।
ਬਚ ਗਈ। ਆ ਦੇਖੋ ਮਿਰਚਾਂ ਦਾ ਅਚਾਰ ਲਿਆਂਦਾ ਸੀ ਪਿੰਡੋਂ ਤੇ ਪਿਆ।
ਚੱਲ ਚੱਲ, ਸਿੱਧਾ ਕਰ ਟਾਇਰ ਹੁਣ, ਸਾਈਡ ਸਿੱਧਾ ਕਰ। ਚੱਲ
ਤੁਹਾਡੇ ਨਾਲ ਵਧੀਆ ਮੋੜ ਲਈ ਉਹਨੇ, ਵਧੀਆ ਮੋੜ ਲਈ ਹੈ।
ਹੈਂ, ਮੇਰੇ ਨਾਲ ਵਧੀਆ ਮੋੜ ਲਈ। ਚਲ ਕੀ
ਤੁਹਾਡੇ ਨਾਲ ਵਧੀਆ ਮੋੜ ਲਈ, ਤੁਹਾਡੇ ਨਾਲ ਵਧੀਆ ਮੋੜ ਲਈ। ਮੈਂ ਹੁਣ ਮੈਨੂੰ ਮਾਣ ਹੋ ਗਿਆ ਦਮੂ ਤੇ ਕਿ
ਅੱਛਾ ਮਾਣ ਹੋ ਗਿਆ,
ਨਹੀਂ, ਵਧੀਆ ਮੋੜੀ ਸੀ, ਮੈਨੂੰ ਤਾਂ ਨਹੀਂ ਲੱਗਿਆ ਵਧੀਆ ਮੋੜੀ ਸੀ ਜੇ ਹਿਸਾਬ ਨਾਲ।
ਬਚ ਗਈ ਥੋੜੀ ਜਿਹੀ। ਉਹ ਤਾਂ ਥੱਲੇ ਤਾਂ ਘਬਰਾ ਗਈ ਸੀ ਬਿਲਕੁਲ, ਥੱਲੇ ਟਾਇਰ ਲੱਗਣ ਵਾਲਾ ਹੋ ਗਿਆ ਤਾਂ ਬੰਪਰ।
ਉਹ ਫਿਰ ਬ੍ਰੇਕ ਮਾਰਤੀ ਸੀ ਨਾ।
ਹਾਂ,
ਦਮੂ ਉੱਚਾ ਹੈ ਨਾ, ਤਾਂ ਕਰਕੇ ਉਹ ਹੁੰਦਾ।
ਹਾਂ,
ਉਹ ਬਹੁਤ ਵਧੀਆ, ਮੈਨੂੰ ਸੁੱਖ ਹੋ ਜਾਣਾ, ਮੈਨੂੰ ਸੁੱਖ ਹੋ ਜਾਣਾ।
ਆਹੋ,
ਸਾਡੇ ਸਾਡੇ ਲੰਘ ਲੈਂਦੇ ਨੂੰ ਬਹੁਤ ਕਾਲੇ ਨੇ ਵਿਚਾਰੇ। ਵਾਹਿਗੁਰੂ ਸੱਚਾ ਪਾਤਸ਼ਾਹ ਤੇਰੇ ਹੀ ਆਸਰੇ।
ਪਾਪਾ ਦੀ ਜਾਨ ਨਿਕਲ ਵਾਇਆ। ਉਹ ਤੂੰ ਮੈਨੂੰ ਫੜਾ ਦੇ ਗੱਡੀ।
ਉਹ ਅੱਗੇ ਮੈਨੂੰ ਐਂ ਲੱਗਿਆ ਅੱਗੇ ਨਾ ਜਾ ਕੇ ਠੋਕ ਦੇ ਜਾ ਕੇ ਬਿਲਕੁਲ ਹੀ ਕੰਧ 'ਚ ਮਾਰੇ।
ਐ ਨਹੀਂ ਠੋਕਦੀ ਐ ਤਾਂ ਮੈਨੂੰ ਹਿਸਾਬ ਸੀਗਾ ਕਿ ਹਾਂ ਕੀ ਕਰਨਾ ਹੈ, ਮੈਨੂੰ ਪਤਾ ਚੱਲ ਰਿਹਾ ਸੀਗਾ। ਮੈਂ ਬ੍ਰੇਕ ਦੱਬੀ ਹੋਈ ਸੀਗੀ, ਉਹ ਅੱਗੇ ਜਾਈ ਜਾਂਦੀ ਸੀਗੀ। ਟੈਲ ਟੈਲ ਟੈਲ।
ਤੇ ਜਿਹੜੀ ਖੁਸ਼ਖਬਰੀ ਵਾਲੀ ਗੱਲ ਇਹ ਹੈ ਕਿ ਅਸੀਂ ਜਿਹੜਾ ਆਪਣਾ ਨਵਾਂ ਘਰ ਬਣਾਉਣ ਲੱਗੇ ਹਾਂ ਤੇ ਉਹ ਪਿੰਡ ਹੀ ਬਣਾਵਾਂਗੇ। ਤੇ ਕਹਿੰਦੇ ਜਦੋਂ ਸ਼ੁਰੂਆਤ ਕਰਨੀ ਹੋਵੇ ਤਾਂ ਆਪਣੇ ਗੁਰੂ ਦਾ, ਆਪਣੇ ਜੋ ਵੀ ਜਿਹਨੂੰ ਆਪਾਂ ਧਿਆਉਂਦੇ ਹਾਂ, ਉਹਦਾ ਆਪਾਂ ਨੂੰ ਓਟ ਆਸਰਾ ਲੈ ਕੇ ਹੀ ਕੰਮ ਸ਼ੁਰੂਆਤ ਕਰਨੀ ਚਾਹੀਦੀ ਹੈ।
ਹਾਂ, ਤੇ ਇਹ ਤੁਹਾਡੇ ਭੈਣ ਭਰਾਵਾਂ ਦੇ ਸਾਥ ਕਰਕੇ ਤੇ ਉਹ ਵਾਹਿਗੁਰੂ ਦੇ ਸਾਥ ਕਰਕੇ ਸਾਰਾ ਕੁਝ ਹੋ ਰਿਹਾ। ਤੇ ਅਸੀਂ ਹੁਣ ਸੋਚਿਆ, ਪਹਿਲਾਂ ਤੁਹਾਨੂੰ ਮੈਂ ਪਿਛਲੇ ਵਲੋਗਾਂ 'ਚ ਵੀ ਪੁੱਛ ਚੁੱਕੀ ਸੀ ਕਿ ਸਾਨੂੰ ਦੱਸੋ ਕਿ ਅਸੀਂ ਘਰ ਕਿੱਥੇ ਲਈਏ ਜਾਂ ਕਿੱਥੇ ਬਣਾਈਏ, ਤੇ ਟੋਟਲੀ ਮੈਨੂੰ ਲੱਗਦਾ 90% ਕਮੈਂਟ ਇਹੀ ਹਨ ਕਿ ਤੁਸੀਂ ਪਿੰਡ ਬਣਾਓ, ਪਿੰਡ ਬਣਾਓ।
ਤੇ
ਤੇ ਹੁਣ ਅਸੀਂ ਡਿਸਾਈਡ ਕੀਤਾ, ਹਾਂ,
ਹਾਂ, ਅਸੀਂ ਪਿੰਡ ਜਿਹੜੀ ਸਾਈਡ 'ਤੇ ਜਿਹੜੀ ਜਗ੍ਹਾ ਆ, ਤੁਸੀਂ ਦੇਖਿਆ ਹੋਣਾ ਸਾਈਡ 'ਤੇ ਉਹ ਖਾਲੀ ਪਈ ਆ ਜਗ੍ਹਾ,
ਜੇ ਨਹੀਂ ਦੇਖੀ ਤਾਂ ਉਹ ਅਸੀਂ ਤੁਹਾਨੂੰ ਅਗਲੇ ਵਲੋਗਾਂ 'ਚ ਦਿਖਾਉਂਦੇ ਰਵਾਂਗੇ ਕਿ ਕਿੰਨੀ ਕੁ ਜਗ੍ਹਾ ਦੇ ਵਿੱਚ ਅਸੀਂ ਪੋਰਸ਼ਨ ਬਣਾਉਣ ਲੱਗੇ ਹਾਂ।
ਦਿਖਾ ਦਾਂ। ਹਾਂ,
ਤੇ ਕੁਝ ਕਮੈਂਟ ਇਹ ਵੀ ਸੀ ਕਿ ਤੁਸੀਂ ਭੈਣਾਂ ਭੈਣਾਂ ਅੱਡ ਨਾ ਹੋਵੋ। ਨਹੀਂ ਜੀ, ਕਿ ਤੁਸੀਂ ਭੈਣਾਂ ਭੈਣਾਂ ਕਿਉਂ ਅੱਡ ਹੋ ਰਹੀਆਂ ਵਾ, ਅਸੀਂ ਭੈਣਾਂ ਭੈਣਾਂ ਕਿਉਂ ਅੱਡ ਹੁੰਦੀਆਂ ਪਈਆਂ ਵਾ। ਤੇ ਇਹੋ ਜਿਹੀ ਕੋਈ ਗੱਲ ਨਹੀਂ ਜੀ, ਅਸੀਂ ਸਾਰੇ ਇਕੱਠੇ ਹੀ ਆ। ਅਸੀਂ ਆਪਣੇ ਬੱਚਿਆਂ ਵਾਸਤੇ ਅੱਗੇ ਬਣਾ ਰਹੇ ਹਾਂ ਕਿ ਆਪਣਾ ਟਾਈਮ ਬਹੁਤ ਵਧੀਆ ਲੰਘ ਰਿਹਾ ਹਨਾ, ਤੇ ਵਾਹਿਗੁਰੂ ਦੀ ਕਿਰਪਾ ਨਾਲ ਅੱਗੇ ਵੀ ਐਂ ਲੰਘਦਾ ਰਹੇ ਤੇ ਆਪਣੇ ਬੱਚਿਆਂ ਵਾਸਤੇ, ਆਪਣੀ ਬੱਚਿਆਂ ਦੀ
ਉਹ ਘਰ ਦੇ ਵਿੱਚ ਦੇਖਣ ਨੂੰ ਘਰ ਬਹੁਤ ਵੱਡਾ ਆ, ਪਰ ਜਿਉਂ-ਜਿਉਂ ਹੁਣ ਟਾਈਮ ਅੱਗੇ ਲੰਘੀ ਜਾ ਰਿਹਾ, ਬੱਚੇ ਵੱਡੇ ਹੋਈ ਜਾ ਰਹੇ ਨੇ, ਤੇ ਹਰ ਚੀਜ਼ ਦੇ ਵਿੱਚ ਨਾ ਜਦੋਂ ਆਪਾਂ ਰਹਿਣ ਲੱਗ ਪੈਂਦੇ ਹਾਂ, ਕੋਈ ਨਾ ਕੋਈ ਕੰਸਰਨ ਜਿਹੜੇ ਨੇ ਨਾ ਉਹ ਨਜ਼ਰ ਆਉਣ ਲੱਗ ਪੈਂਦੇ ਨੇ।
ਵੱਡੇ ਹੋਈ ਜਾ ਰਹੇ ਨੇ। ਹੁਣ ਇਹਨੂੰ ਐ ਸਾਨੂੰ ਕਈ ਵਾਰੀ ਤਾਂ ਐਂ ਲੱਗਦਾ, ਦੇਖੋ ਮੈਨੂੰ ਲੱਗਦਾ ਟੋਟਲੀ ਆਪਾਂ 12-15 ਜਣੇ ਹੋ ਗਏ ਉਸ ਘਰ 'ਚ। ਕਈ ਵਾਰ ਐਂ ਲੱਗਦਾ ਕਿ ਹਾਏ ਛੋਟਾ ਹੋ ਗਿਆ, ਤੇ ਅਸੀਂ ਫਿਰ ਸਾਰਿਆਂ ਨੇ ਬਹਿ ਕੇ ਡਿਸਕਸ ਵੀ ਕੀਤਾ ਕਿ ਆਪਾਂ ਇੱਕ ਨਾਲ ਹੋਰ ਬਣਾ ਲੈਂਦੇ ਹਾਂ, ਤੇ ਨਾਲੇ ਤਾਂ ਬਹੁਤ ਵਧੀਆ ਰਹੇਗਾ। ਤੁਹਾਨੂੰ ਪਤਾ ਬੁਟੀਕ ਵੀ ਬਣ ਰਿਹਾ, ਆਪਾਂ ਉਧਰ ਬੁਟੀਕ ਦਾ ਕੰਮ ਵੀ ਸ਼ੁਰੂ ਕੀਤਾ ਤੇ ਨਾਲ ਹੀ ਆਪਾਂ ਹੁਣ ਘਰ ਦਾ ਕਰਨ ਲੱਗੇ ਹਾਂ। ਤੇ ਅਸੀਂ ਗੁਰਦੁਆਰਾ ਸਾਹਿਬ ਆਏ ਹਾਂ ਵਾਹਿਗੁਰੂ ਦਾ ਆਸ਼ੀਰਵਾਦ ਲੈਣ।
ਅਸੀਂ ਹੁਣ ਚੱਲੇ ਹਾਂ ਆਰਕੀਟੈਕਟ ਕੋਲ, ਜਿਹਨੂੰ ਅਸੀਂ ਨੇ ਕਹਿ ਰੱਖਿਆ ਸਾਨੂੰ ਕੋਈ ਵਧੀਆ ਜਿਹਾ ਨਕਸ਼ਾ ਜਾਂ ਵਧੀਆ ਜੀ ਜੋ ਡਰਾਇੰਗ ਹੁੰਦੀ ਉਹ ਟਰਾਈ ਆਪਾਂ ਨੂੰ ਬਣਾ ਕੇ ਦੇ ਦੇਵੇ ਤਾਂ ਕਿ ਸਾਨੂੰ ਉਹ ਪਸੰਦ ਵੀ ਆ ਜੇ।
ਹਾਂ,
ਤੇ ਅੱਜ ਕੱਲ੍ਹ ਆਰਕੀਟੈਕਟ ਤੋਂ ਬਣਾਉਣਾ ਜ਼ਰੂਰੀ ਹੈ, ਕਿਉਂਕਿ ਕਈ ਵਾਰ ਆਰਕੀਟੈਕਟ ਨੇ ਇਹੋ ਜਿਹੀ ਚੀਜ਼ਾਂ ਆਪਾਂ ਨੂੰ ਦੱਸ ਦਿੰਦਾ ਜਿਹੜਾ ਆਪਾਂ ਨੂੰ ਪਤਾ ਨਹੀਂ ਹੁੰਦਾ।
ਆਪਾਂ ਨੂੰ ਪਤਾ ਨਹੀਂ ਹੁੰਦੀਆਂ।
ਛੋਟੇ ਛੋਟੇ ਪੁਆਇੰਟ ਜਿਹੜੇ ਹੁੰਦੇ ਨੇ, ਆਪਣੇ ਖਰਚੇ ਬਹੁਤ ਜ਼ਿਆਦਾ ਬਚਾ ਦਿੰਦੇ ਹੁੰਦੇ ਨੇ। ਤੇ
ਤੇ ਬਾਕੀ ਐ ਕਿ ਅਸੀਂ ਬਹੁਤ ਵੱਡਾ ਨਹੀਂ ਬਣਾ ਜਾ ਰਹੇ, ਛੋਟਾ ਜਿਹਾ ਬਣਾ ਰਹੇ। ਅਸੀਂ ਕਹਿ ਰਹੇ ਹਾਂ ਛੋਟੇ ਦੇ ਵਿੱਚ ਸਾਰਾ ਕੁਝ ਹੀ ਹੋਵੇ।
ਹਾਂ, ਮਤਲਬ ਬਹੁਤ ਵੱਡਾ ਨਹੀਂ ਹੈਗਾ, ਕਿਉਂਕਿ ਛੋਟੇ ਦੇ ਵਿੱਚ ਹੀ, ਜ਼ਿਆਦਾ ਵੱਡਾ ਘਰ ਅਸੀਂ ਪਹਿਲਾਂ ਲੈ ਕੇ ਦੇਖ ਹੀ ਲਿਆ, ਉਹ ਵੱਡਾ ਘਰ ਹੈ, ਉਹ ਮੈਨੇਜ ਕਰਨਾ ਬਹੁਤ ਔਖਾ ਹੈ।
ਹਾਂ, ਬਹੁਤ ਔਖਾ ਇਕੱਲੇ ਬੰਦੇ ਦਾ ਤੇ ਬਹੁਤ ਔਖਾ ਹੈ।
ਠੀਕ ਹੈ, ਹਾਂ, ਤੇ
ਜਿਵੇਂ ਸਾਡਾ ਕੰਮ ਚੱਲ ਰਿਹਾ ਬੁਟੀਕ ਦਾ, ਸਾਨੂੰ ਬਹੁਤ ਔਖਾ ਹੋਇਆ ਪਿਆ।
ਬਹੁਤ ਔਖਾ ਹੋਇਆ ਪਿਆ। ਤੇ ਇਸ ਟਾਈਮ ਅਸੀਂ ਜਿਹੜਾ ਘਰ ਜਿਹੜਾ ਛੇੜ ਰਹੇ ਹਾਂ, ਉਹ ਨੀਅਰ ਅਬਾਊਟ ਜਿਹੜੀ ਫਰੰਟ ਹੈ ਉਹ 21 ਫੁੱਟ ਫਰੰਟ ਹੈ ਉਹਦਾ, ਤੇ ਬੈਕ ਤਾਂ ਜਿੰਨਾ ਮਰਜ਼ੀ ਆਪਾਂ ਲੈ ਕੇ ਜਾ ਸਕਦੇ ਹਾਂ,
ਹਾਂ, ਕਿਉਂਕਿ ਆਪਣੀ ਪੈਲੀ ਹੈਗੀ ਪਿੱਛੇ।
ਕਿਉਂਕਿ ਸਾਨੂੰ ਇਹ ਤੋਂ ਜ਼ਿਆਦਾ ਫਰੰਟ ਮਿਲਣਾ ਨਹੀਂ, ਨਾ ਕੋਈ ਦੇ ਰਿਹਾ, ਨਾ ਕਿਤੇ ਹੋ ਰਿਹਾ, ਨਾ ਕੋਈ ਲੈਣਾ ਦੇਣਾ। ਤੇ ਸਾਡਾ ਬਜਟ ਵੀ ਥੋੜ੍ਹਾ ਲਿਮਟਿਡ ਜਿਹਾ ਹੀ ਹੈ ਕਿ ਅਸੀਂ ਜਿਹੜਾ ਸ਼ੁਰੂਆਤ ਕਰਨੀ ਹੈ ਛੋਟੇ ਤੋਂ ਹੀ ਚੱਲ ਜੇ ਆਪਣਾ, ਜਿਹੜੀ ਜਗ੍ਹਾ ਅਸੀਂ ਪਲਾਟ ਲੈਣ 'ਤੇ ਲਾਵਾਂਗੇ ਉਹੀ ਸਾਡਾ ਉੱਪਰ ਪੈ ਜਾਊਗਾ।
ਛੋਟੇ ਤੋਂ ਕਰੀਏ।
ਬਸ ਅਸੀਂ ਇਹ ਸੋਚ ਕੇ ਇਹ ਕੰਮ ਸ਼ੁਰੂ ਕਰਨ ਲੱਗੇ ਹਾਂ।
ਹਾਂ, ਬਾਕੀ ਕਹਿੰਦੇ ਕਿ ਜਦੋਂ ਆਪਾਂ ਕੋਈ ਕਿਸੇ ਵੀ ਕੰਮ ਦੀ ਸ਼ੁਰੂਆਤ ਕਰਦੇ ਨੇ, ਆਪਾਂ ਛੋਟੇ ਤੋਂ ਕਰੀਏ ਨਾ ਤੇ ਉੱਤੇ ਤੱਕ ਜਾਈਏ, ਉਹ ਚੀਜ਼ ਦਾ ਤੇ ਕਹਿੰਦੇ ਵੱਖਰਾ ਹੀ ਵੱਖਰਾ ਹੀ ਹੈ।
ਉਹ ਵੱਖਰਾ ਹੀ ਹੈ। ਹਾਂ
ਤੇ ਆਪਣੀ ਮਿਹਨਤ ਦੀ ਕਮਾਈ ਦਾ, ਜਦੋਂ ਬੰਦਾ ਮਿਹਨਤ ਕਰਦਾ ਤੇ ਉਹ ਕਮਾਈ 'ਚੋਂ ਆਪਣਾ ਘਰ ਬਣਾਉਂਦਾ ਜਾਂ ਕੁਛ ਆਪਣੇ ਹੋਰ ਲੋੜਾਂ ਪੂਰੀਆਂ ਕਰਦਾ, ਤੇ ਉਹ ਚੀਜ਼ ਦਾ ਸਵਾਦ ਤਾਂ ਅਲੱਗ ਹੀ ਹੈ। ਤੇ ਬਾਕੀ ਜੀ ਚਲੋ ਕੋਈ ਗੱਲ ਨਹੀਂ, ਜੋ ਪਰਮਾਤਮਾ ਨੇ ਚਾਹਿਆ। ਪਹਿਲਾਂ ਵਾਹਿਗੁਰੂ ਦਾ ਆਸ਼ੀਰਵਾਦ ਲੈ ਲਈਏ, ਗੁਰਦੁਆਰਾ ਸਾਹਿਬ ਮੱਥਾ ਟੇਕ ਲਈਏ, ਫਿਰ ਅਸੀਂ ਆਰਕੀਟੈਕਟ ਕੋਲ ਜਾਣਾ। ਉਹ ਕੀ ਕਹਿੰਦੇ ਨੇ ਉਹ ਤੁਹਾਨੂੰ ਜਾਂ ਤਾਂ ਅਸੀਂ ਵਲੌਗ ਵਿੱਚ ਦਿਖਾ ਦਾਂਗੇ, ਜੇ ਉੱਥੇ ਵੀਡੀਓ ਨਾ ਸ਼ੂਟ ਹੋਈ ਫਿਰ ਘਰੇ ਤੁਹਾਨੂੰ ਅਵਤਾਰ ਆਰਾਮ ਨਾਲ ਦੱਸ ਦੇਣਗੇ।
ਹਾਂ, ਜੋ ਵੀ ਉਹਨੇ ਐਲੀਵੇਸ਼ਨ ਜਿਹੜਾ ਵੀ ਬਣਾਇਆ ਹੋਣਾ ਜਾਂ ਜਿਵੇਂ ਵੀ ਹੈਗਾ ਵੀ ਇਹੋ ਜਿਹਾ ਤੁਹਾਡਾ ਡਿਜ਼ਾਈਨ ਤਿਆਰ ਹੋਊਗਾ, ਜੇ ਸਾਨੂੰ ਪਸੰਦ ਆਊਗਾ ਤਾਂ ਅਸੀਂ ਉਹੀ ਐਲੀਵੇਸ਼ਨ ਤੁਹਾਨੂੰ ਵੀ ਦਿਖਾ ਦਾਂਗੇ।
ਹਾਂ।
ਬਾਕੀ ਹੋ ਸਕਦਾ 2 ਜਾਂ 3 ਰੂਮ ਸੈੱਟ ਹੀ ਬਣੂਗਾ, ਜ਼ਿਆਦਾ ਨਹੀਂ ਬਣੂਗਾ। ਅਤੇ ਬਾਕੀ
ਬਾਕੀ ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਆਪਾਂ ਛੋਟੇ ਦੀ ਸ਼ੁਰੂਆਤ ਕਰਾਂਗੇ, ਠੀਕ ਹੈ, ਆਪਣੇ ਬਜਟ ਦੇ ਵਿੱਚ ਰਹਿ ਜਾਏਗਾ। ਜਿੰਨਾ ਆਪਾਂ ਵੱਡਾ ਛੇੜਾ ਛੇੜਾਂਗੇ, ਐਵੇਂ ਬਜਟ ਤੋਂ ਬਾਹਰ ਹੋ ਕੇ ਕੀ ਕਰਨਾ।
ਉਹਨਾਂ ਹੀ, ਹਾਂ, ਬਜਟ ਤੋਂ ਬਾਹਰ ਹੋ ਕੇ ਕੀ ਕਰਨਾ।
ਹਾਂ, ਬਸ ਇੰਨਾ ਕੋਈ ਸਹੀ ਹੈ।
ਹਾਂ, ਬਸ ਇਹ ਚੀਜ਼ ਹੈ। ਛੋਟਾ ਜਿਹਾ ਪੋਰਸ਼ਨ ਹੈ ਜੀ, ਬਹੁਤ ਵੱਡਾ ਅਸੀਂ ਨਹੀਂ ਕਰ ਰਹੇ, ਸਿੰਪਲ ਹੈ, ਸਿੰਗਲ ਸਟੋਰੀ ਬਣਾਵਾਂਗੇ ਫਿਲਹਾਲ, ਅਤੇ ਬਾਕੀ ਜਿਹੜੀ ਸੈਕਿੰਡ ਸਟੋਰੀ ਉਹ ਟਾਈਮ ਦੇ ਹਿਸਾਬ ਨਾਲ ਜਿਵੇਂ ਚੱਲਦਾ ਰਹੂਗਾ ਉਵੇਂ ਚੱਲਦਾ ਰਹੂਗਾ।
ਹਾਂ, ਦੇਖਾਂਗੇ ਜੇ ਪਰਮਾਤਮਾ ਨੇ ਚਾਹਿਆ ਤੇ ਬਣ ਜੇਗੀ।
ਹਾਂ,
ਤੇ ਬਾਕੀ ਕੋਈ ਗੱਲ ਨਹੀਂ, ਸਾਡਾ ਉਹ ਘਰ ਹੈਗਾ, ਉੱਥੇ ਅਸੀਂ ਹੁਣ ਜਾ ਕੇ ਰਹਿਣਾ ਤੇ ਨਾਲ ਇੱਕ ਪਾਸੇ ਮਿਸਤਰੀ ਲੱਗੇ ਰਹਿਣਗੇ, ਆਪਣਾ ਕੰਮ ਕਰੀ ਜਾਣਗੇ ਤੇ ਤੁਹਾਨੂੰ ਅਸੀਂ ਵਲੌਗਾਂ 'ਚ ਦਿਖਾਈ ਜਾਵਾਂਗੇ। ਤੁਸੀਂ ਓਨਾ ਚਿਰ ਵਲੌਗ ਦੱਬ ਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਹੈ, ਠੀਕ ਹੈ ਜੀ। ਤੁਹਾਡੇ ਭੈਣ ਭਰਾਵਾਂ ਦੇ ਸਾਥ ਨਾਲ ਹੀ ਇੱਥੋਂ ਤੱਕ ਪਹੁੰਚੇ ਹਾਂ ਤੇ ਅੱਗੇ ਵੀ ਆਪਾਂ ਨੇ ਇੱਥੋਂ ਤੱਕ ਹੀ ਪਹੁੰਚਣਾ। ਤੇ ਸਾਨੂੰ ਪਤਾ ਸਾਡੇ ਭੈਣ ਭਰਾ ਬਹੁਤ ਵਧੀਆ ਸਾਡੇ ਨਾਲ ਜੁੜੇ ਹੋਏ ਨੇ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਲਈਏ ਤੇ ਫਿਰ ਅਸੀਂ ਚੱਲਦੇ ਹਾਂ ਆਰਕੀਟੈਕਟ ਕੋਲ ਤੇ ਮਿਲਦੇ ਹਾਂ ਜਾਂ ਤੁਹਾਨੂੰ ਮਿਲਾਉਂਦੇ ਹਾਂ, ਨਹੀਂ ਤਾਂ ਫਿਰ ਘਰੇ ਆ ਕੇ ਦੱਸਾਂਗੇ, ਠੀਕ ਹੈ ਜੀ। ਤੇ ਇਹ ਤੋਂ ਬਾਅਦ ਆਪਾਂ ਨੇ ਜਾਣਾ ਪਿੰਡ। ਚਲਿਏ, ਚਲੋ।
ਚਲੋ ਜੀ, ਚਲੋ।
ਅਬ ਅਸੀਂ ਪਹੁੰਚ ਗਏ ਹਾਂ ਤੇ ਅਸੀਂ
ਚਲੋ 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 ਚਲੋ।
ਵਾਹਿਗੁਰੂ ਜੀ, ਅਸੀਂ ਦੇਗ ਕਰਾ ਲਈਏ ਪਹਿਲਾਂ।
ਬਾਬਾ ਜੀ ਨੂੰ
ਨਹੀਂ ਨਹੀਂ, ਪਹਿਲਾਂ ਉੱਥੇ ਰੱਖਣੀ ਪੈਂਦੀ ਫਿਰ।
ਦੇਖ ਨਾ ਪਹਿਲੇ ਉੱਥੇ ਅੱਗੇ ਰੱਖੋ।
ਵੈਸੇ ਤੇਰੇ ਕੋਲ ਹੀ ਨਾ, ਤੂੰ ਟੇਕ ਲੈ ਮੱਥਾ, ਕੋਈ ਗੱਲ ਨਹੀਂ।
ਅੱਜ ਤੇ ਫਿਰ ਭਟੂਰੇ ਖਾਣੇ ਪਿਓ ਧੀ ਨੇ। ਹੋ ਗਏ ਭਟੂਰੇ ਖਾਣ। ਮੇਰਾ ਜੀ ਤਾਂ ਕਰਨ ਡਿਆ, ਪਰ ਮੈਂ ਹਜੇ ਡਬਲ ਮਾਈਂਡਡ ਆ, ਖਾਵਾਂ ਕਿ ਨਾ ਖਾਵਾਂ। ਹੁਣ ਤੇ ਖਾ ਕੇ ਭਟੂਰੇ ਹੌਲੀ ਹੌਲੀ ਖਾਏ। ਫਿਰ ਵੇਖ ਲਓ, ਮੈਂ ਆਪਣੀ ਪੂਰੀ ਅੜੀ ਤੇ ਅੜੀ ਰਹੀ। ਮੈਂ ਡਾਈਟ ਤੇ ਆ, ਮੈਂ ਬਿਲਕੁਲ ਮੂੰਹ ਨਹੀਂ ਲਾਣਾ ਭਟੂਰਿਆਂ ਨੂੰ। ਤੁਸੀਂ ਦੋਨੇ ਜਣੇ ਖਾਏ ਹੈਂ।
ਖਾਏ ਖਾਏ ਯਾਰ, ਹੁਣ ਕੀ ਕਰੀਏ।
ਲੋ ਗਾਇਜ਼, ਅਸੀਂ ਪਹੁੰਚ ਗਏ ਪਿੰਡ। ਦਿਖਾਉਂਦੇ ਹਾਂ ਤੁਹਾਨੂੰ ਜਿਹੜੇ ਸਾਡੇ ਮਿਸਤਰੀ ਲੱਗੇ ਨੇ।
ਤੁਹਾਡੇ ਕੋਲ ਕੀਮਤਾਂ ਕੱਟਣ ਤਾਂ ਵੀ ਹੋ ਜਾਂਦਾ, ਹੋ ਜਾਂਦਾ।
ਤੁਹਾਡੀ ਟਿੰਡ ਦੀ ਚਮਕ ਬੜੀ ਪੈ ਰਹੀ ਏ, ਚਮਕ ਬੜੀ ਪੈ ਰਹੀ ਤੁਹਾਡੀ ਟਿੰਡ ਦੀ।
ਹਾਂ, ਮੈਂ ਮਾਰ ਧੁੱਪ ਜੀ ਲਵਾ ਲਈਏ।
ਅੱਛਾ, ਕਿਉਂ ਠੰਡ ਲੱਗ ਰਹੀ ਸੀ
ਹਾਂ, ਐ ਆ ਵੀ ਜਿਹੜਾ ਉਹ ਹੁੰਦਾ ਨਾ ਕੰਮ, ਧੁੱਪ ਲੱਗੇ ਤਾਂ ਉਹਨੂੰ ਉਹ ਮਿਲ ਜਾਂਦਾ ਵਿਟਾਮਿਨ ਡੀ।
ਕੀ? ਅੱਛਾ, ਵਿਟਾਮਿਨ ਡੀ ਲੈ ਰਹੇ ਹੋ ਹੈਂ?
ਪਸੀਨਾ ਨਿਕਲਣਾ ਚਾਹੀਦਾ।
ਹਾਂ, ਤੇ ਬਾਪੂ ਜੀ ਇਹ ਤਾਂ ਇਹਨਾਂ ਦਾ ਪਸੀਨਾ ਤਾਂ ਨਿਕਲਦਾ ਹੀ ਨਹੀਂ, ਸਾਰਾ ਦਿਨ ਅਸੀਂ ਥੱਲੇ ਬਹਿਣਾ ਦਫ਼ਤਰ 'ਚ।
ਹਾਂ, ਨਾ ਹੁਣ ਇਹ ਬਿਮਾਰੀ ਦਾ ਘਰ ਆ ਬਾਈ ਇਸੇ
ਹਾਂ, ਪਰ ਹੁਣ ਕਰੇ ਕੀ ਬੰਦਾ, 24 ਘੰਟੇ ਡਿਊਟੀ ਤੇ ਬੈਠੇ ਰਹਿਣਾ, ਕਰੇ ਕੀ, ਜਾਏ ਕਿੱਧਰ ਬੰਦਾ।
ਘੰਟਾ 2 ਘੰਟੇ ਤਾਂ
ਤੁਹਾਡਾ ਕੰਮ ਬਹੁਤ ਵਧੀਆ,
ਜ਼ਰੂਰੀ ਆ ਚੱਲਣੀ। ਆਹ ਮੁੰਡਾ ਨਾਲ ਤਾਂ ਬੀਏ ਕਰ ਰਿਹਾ, ਨਾਲ ਅੱਜ ਦੇਖੋ ਹੈਲਪ ਕਰਾ ਰਿਹਾ ਇੱਥੇ ਨਾਲ, ਠੀਕ ਹੈ ਨਾ।
ਬਹੁਤ ਵਧੀਆ ਗੱਲ ਆ। ਇਹ ਚੀਜ਼ਾਂ ਤਾਂ ਵਧੀਆ ਨੇ,
ਇਹ ਬੱਚੇ ਨੂੰ ਪਤਾ ਹੈ ਵੀ ਪੈਸਾ ਕਿਵੇਂ ਬਣਦਾ ਤੇ ਪੜ੍ਹਨਾ ਕਿਵੇਂ ਹੈ ਨਾਲ।
ਬਹੁਤ ਵਧੀਆ ਚੀਜ਼ ਆ ਇਹ। ਆਪਾਂ ਬਾਹਰਲੇ ਮੁਲਕ ਜਾ ਕੇ ਇਹੋ ਜਿਹਾ ਕੰਮ ਕਰ ਸਕਦੇ ਹਾਂ, ਇੱਥੇ ਕਿਉਂ ਨਹੀਂ ਕਰ ਸਕਦੇ, ਕਿ ਨਹੀਂ?
ਉਹੀ ਤਾਂ ਗੱਲ ਆ।
ਪਹਿਲਾਂ ਅਸੀਂ ਪਿੰਡ ਆ ਗਏ ਆ, ਕਿਉਂਕਿ ਪ੍ਰਨੀਤ ਕਹਿੰਦਾ ਮੈਂ ਵੀ ਨਾਲ ਜਾਣਾ ਆਰਕੀਟੈਕਟ ਤੇ।
ਮੈਂ ਨਹੀਂ ਕਿਹਾ, ਤੁਸੀਂ ਆਪ ਲੈ ਕੇ ਜਾ।
ਚੱਪਲਾਂ ਹੀ ਗੁੰਮ ਹੋ ਜਾਂਦੀਆਂ ਨੇ।
ਹੋਰ ਇੱਥੇ ਬੰਦਾ ਨਹੀਂ ਲੱਭਦਾ, ਫੇਰ ਤਾਂ ਫੇਰ ਚੱਪਲ ਮਿਲਦੀ।
ਨਾਨੀ ਵਿਚਾਰੀ ਕਦੋਂ ਦੀ ਚੱਪਲ ਲੱਭਣ ਡਈ। ਨਾ ਮੰਮੀ, ਤੇਰੀ ਪਾਈ ਸੀ ਜਿਹੜੀ ਚੱਪਲ, ਉਹ ਕਿੱਥੇ?
ਮੈਂ ਕਿੱਥੇ ਪਾਈ, ਜਿਹੜਾ ਲਾਨੀ ਆ ਲੈ ਜਾਂਦੇ ਨੇ ਸਾਰੇ।
ਮੰਮੀ ਵਿਚਾਰੀ ਟੈਨਸ਼ਨ ਚ ਆ ਜਾਂਦੀ, ਚੱਪਲ ਗੁੰਮ ਹੋ ਜਾਂਦੀ, ਮੰਮੀ ਨੇ ਤੁਰਨਾ ਫਿਰਨਾ।
ਆਏ ਬਾਹਰ ਮੰਜੇ ਕੋਲ ਤਾਰੀਆਂ ਹੋਣੀਆਂ।
ਦੇਖ ਬਾਹਰ, ਦੇਖ ਦਵਾਂ
ਬਾਹਰ ਵੀ ਹੈ ਨਹੀਂ ਉਹਨਾਂ
ਬੈੱਡ ਥੱਲੇ ਦੇ, ਫਤਿਹ ਨੇ ਬੈੱਡ ਥੱਲੇ ਸਿੱਟਤੀ ਹੋਣੀ।
ਨਹੀਂ ਹੋਣੀ ਤੇ।
ਤੇ ਲਓ ਜੀ, ਪਹੁੰਚ ਗਏ ਹਾਂ ਅਸੀਂ ਆਰਕੀਟੈਕਟ ਤੇ, ਤੇ ਹੁਣ ਅੰਦਰ ਜਾ ਕੇ ਦੇਖਦੇ ਹਾਂ ਕੀ ਸਾਨੂੰ ਸਲਾਹ ਮਸ਼ਵਰਾ ਦਿੰਦੇ ਨੇ, ਤੇ ਤੁਹਾਨੂੰ ਦਿਖਾਉਂਦੇ ਹਾਂ ਵੀਡੀਓ ਦੇ ਵਿੱਚ। ਲਓ ਜੀ, ਪਹਿਲਾਂ ਅਸੀਂ ਪਿੰਡ ਲੰਘ ਗਏ ਸੀ ਜਦੋਂ ਆਰਕੀਟੈਕਟ ਆਉਣਾ ਸੀ, ਹੁਣ ਪਿੰਡੋਂ ਫੇਰ ਆਏ ਆ ਦੁਬਾਰਾ, ਕਿਉਂਕਿ ਪ੍ਰਨੀਤ ਨੇ ਨਾਲ ਜਾਣਾ ਸੀ।
WhatsApp WhatsApp ਦੇ ਅੰਦਰ ਜੋ ਸਾਰੀ ਸਾਰੀ ਪ੍ਰੋਫਾਈਲ ਲਿਖੀ ਹੁੰਦੀ ਹੈ, ਉਹ 'ਚ ਤੁਸੀਂ ਪਾਇਆ ਹੋਇਆ ਇਹ 'ਚ ਆਪਣਾ।
ਅੱਛਾ ਜੀ। ਜੀ ਜੀ ਜੀ।
ਹਾਂ ਹਾਂ ਲਓ ਜੀ, ਅਸੀਂ ਆਏ ਹੋਏ ਸੀਗੇ ਇੱਥੇ ਆਰਕੀਟੈਕਟ ਸੰਦੀਪ ਬਾਈ ਹੈ ਸੁਨਾਮ ਦੇ ਵਿੱਚ, ਇਹਨਾਂ ਕੋਲ ਆਏ ਹੋਏ ਸੀ।
WhatsApp ਤੋਂ ਤੁਸੀਂ ਵਿੱਚ ਸ਼ੋਅ ਕੀਤਾ ਨਾ ਵੀ ਇਹ ਮੇਰਾ ਪ੍ਰੋਫਾਈਲ, ਉਹ ਸਾਰਾ ਕੁਝ ਆ ਗਿਆ।
ਆਹ ਨਕਸ਼ਾ ਅਸੀਂ ਆਪਣਾ ਇੱਕ ਆਪਣੇ ਵੱਲੋਂ ਐਵਰੇਜ ਅਸੀਂ ਬਣਾ ਲਿਆ, ਬਾਕੀ ਅਸੀਂ ਫਾਈਨਲ ਕਰਨਾ ਇਹ 'ਚ ਕੀ ਘਟਦਾ ਕੀ ਵੱਧਦਾ,
ਸਾਰੀ ਫੈਮਿਲੀ ਨੇ ਬਹਿ ਕੇ ਕਰਨਾ, ਅਸੀਂ ਜਸਟ ਬਣਾ ਕੇ ਲੈ ਕੇ ਚੱਲੇ ਆ।
ਬਣਾ ਕੇ ਲੈ ਕੇ ਚੱਲੇ ਹਾਂ ਵੀ ਸਾਰਾ ਕੁਝ ਫਿੱਟ ਆ ਜਾਊਗਾ ਕਿ ਨਹੀਂ ਆਊਗਾ। ਬਾਕੀ ਹਜੇ ਤੱਕ ਤਾਂ ਸਭ ਕੁਝ ਸਹੀ ਲੱਗ ਰਿਹਾ, ਬਾਕੀ ਆਊਟਲੁੱਕ ਇਹਨਾਂ ਨੇ ਹਲੇ ਦੇਣੀ ਹੈ ਸਾਨੂੰ, ਹਲੇ ਦਿੱਤੀ ਨਹੀਂ ਹੈਗੀ, ਆ ਜਸਟ ਆਈਡੀਆ ਦਿੱਤਾ ਹੈ।
ਜਸਟ ਆਈਡੀਆ ਦਿੱਤਾ ਜਸਟ।
ਇਹ ਸਾਡਾ 21 ਬਾਏ ਕਿੰਨਾ 73 ਫੁੱਟ ਹੈ ਪਿੱਛੇ, 21 73 ਫੁੱਟ ਹੈ ਇਹ।
ਹਾਂਜੀ, 2173।
ਤੇ ਆਹ ਚੀਜ਼ ਹੈ। ਬਾਕੀ ਦੇਖਦੇ ਹਾਂ ਵੀ ਕਿਹੋ ਜਿਹਾ ਆਊਟਲੁੱਕ ਸਾਨੂੰ ਇਹ ਹੈ, ਫਰੰਟ ਐਲੀਵੇਸ਼ਨ ਜਿਹਨੂੰ ਕਹਿੰਦੇ ਨੇ, ਉਹ ਕਿਹੋ ਜਿਹਾ ਬਣਾ ਕੇ ਦਿੰਦੇ ਨੇ। ਬਾਕੀ ਅਸੀਂ ਆਪਣੇ ਹਿਸਾਬ ਨਾਲ ਕਸਟਮਾਈਜ਼ ਕੀਤਾ ਸਾਰਾ ਕੁਝ, ਸਾਰਾ ਕਸਟਮਾਈਜ਼ ਦੁਬਾਰਾ ਕਰਵਾਇਆ ਇਹ।
ਬਾਕੀ ਜਦੋਂ
ਹਾਲੇ ਬਾਕੀ ਰਹਿੰਦੀਆਂ ਨੇ ਕੁਝ ਗੱਲਾਂ।
ਪੂਰਾ ਪ੍ਰੋਪਰ ਐਲੀਵੇਸ਼ਨ ਬਣੇਗਾ, ਉਹ ਤੁਹਾਨੂੰ ਨਾਲ ਦੀ ਨਾਲ ਅਸੀਂ ਵੀਡੀਓ ਦੇ ਵਿੱਚ ਦਿਖਾਈ ਜਾਵਾਂਗੇ ਕਿ ਕੀ ਬਣ ਰਿਹਾ। ਇਹ ਜਸਟ ਅਸੀਂ ਆਈਡੀਆ ਲਿਆ ਆਪਣੇ ਵੱਲੋਂ, ਬਾਕੀ ਇਹ ਹਜੇ ਅੱਗੇ ਸਾਨੂੰ ਦੱਸਣਗੇ ਕਿ ਇਹਨੂੰ ਆਪਾਂ ਐਵੇਂ ਕਰ ਸਕਦੇ ਹਾਂ, ਇਹਨੂੰ ਐਵੇਂ ਕਰ ਸਕਦੇ ਹਾਂ, ਜਿਵੇਂ ਕਹਿੰਦੇ ਹੁੰਦੇ ਤੋੜ ਮੋੜ ਕੇ।
ਹਾਂ, ਇਹਨਾਂ ਦਾ ਆਫਿਸ ਬਿਲਕੁਲ ਹੀ ITI ਚੌਕ ਦੇ ਕੋਲ ਹੈ, ਸੰਦੀਪ ਐਸੋਸੀਏਟ, ਸੰਦੀਪ ਧੀਮਾਨ ਐਸੋਸੀਏਟ।
ਹਾਂਜੀ, ਸੰਦੀਪ ਧੀਮਾਨ।
ਤੇ ਚਲੇ ਠੀਕ ਹੈ ਜੀ, ਬਾਕੀ ਹਾਲੇ ਸ਼ੁਰੂਆਤ ਹੋ ਗਈ, ਫਿਰ ਜਿਉਂ ਜਿਉਂ ਘਰ ਬਣੀ ਜਾਊਗਾ ਤਾਂ ਸਾਡੇ ਵਲੌਗਾਂ 'ਚ ਦੇਖੀ ਜਾਂਦੇ ਹੋ, ਉਵੇਂ ਦੇਖੀ ਜਾਇਓ ਕਿ ਕੀ ਕੁਝ ਬਣ ਰਿਹਾ।
ਚੈਨਲ ਸਬਸਕ੍ਰਾਈਬ ਕਰ ਲਓ ਸਾਡਾ, ਤਾਂ ਚੈਨਲ ਤੁਸੀਂ ਦੇਖ ਲਿਓ।
ਤੁਸੀਂ ਵੀ ਕਰਿਓ ਜੀ, ਤੁਹਾਡੇ ਨਾਲ
ਹਾਂ, ਬਸ ਮੈਂ ਖੋਲ
ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਇਹਨੂੰ ਸਕੈਨ ਕਰਕੇ ਉਹ ਮੈਨੂੰ ਦੱਸ ਕੇ ਗਿਆ ਮੁੰਡਾ, ਕਹਿੰਦਾ ਇਦਾਂ ਕਰ ਲਿਓ।
ਕੇ ਦੇਖ ਲਿਆ। ਅੱਛਾ ਠੀਕ ਹੈ।
ਇਹ ਇੰਸਟਾਗ੍ਰਾਮ ਪੇਜ ਆ ਤੁਹਾਡਾ?
ਹਾਂ ਜੀ, ਵੈਸੇ ਇਹੀ ਸਹੀ ਹੈ ਜਾਂ ਹੋਰ ਕੁਝ ਵੀ ਕਰਨਾ ਪਊਗਾ?
ਨਹੀਂ ਨਹੀਂ, ਇਹੀ ਸਹੀ ਹੈ, ਸਾਰਾ ਕੁਝ ਸਹੀ ਹੈ।
ਬੈਸਟ।
ਥੋੜੇ ਹਲੇ ਥੋੜੇ 200, 300, 400।
ਸਮਝਾਓ ਹੁਣ ਭਾਜੀ ਤੁਸੀਂ ਇਹਨਾਂ ਨੂੰ।
ਪਹਿਲਾਂ ਨਕਸ਼ਾ ਹੋਰ ਕੋਈ ਦਿੱਤਾ ਸੀਗਾ, ਉਹਨੂੰ ਭੇਜ ਆਪਾਂ ਨੇ ਨਾ ਆਹ ਚੇਂਜ ਕਰਵਾਇਆ।
ਆ ਦੇਖੋ ਹੁਣ
ਆਹ ਰੂਮ ਆ ਗਿਆ 10 ਬਾਏ 15 ਦਾ, ਠੀਕ ਹੈ।
ਉਹ ਪਹਿਲਾਂ ਸ਼ੁਰੂ ਤੋਂ ਸਮਝਾਓ ਜਿੱਥੋਂ ਪਹਿਲਾਂ ਸਟਾਰਟਿੰਗ ਹੈ ਜਿੱਥੋਂ ਆਪਣਾ।
ਕਿਚਨ ਆਹ ਦੇਖਾ, ਇਹ ਜਗ੍ਹਾ ਛੱਡਤੀ ਆਪਾਂ ਨੇ
ਫਰੰਟ
ਹੂੰ
16 ਫੁੱਟ ਜਿੰਨਾ ਆਪਣਾ ਪਹਿਲਾਂ ਛੱਡਿਆ ਹੋਇਆ ਉੱਥੇ ਆਪਣੇ ਘਰ ਦਾ ਪਿੰਡ ਵਾਲਾ, ਤੁਹਾਡੇ ਬੁਟੀਕ ਤੋਂ ਸਟਾਰਟ ਹੋ ਜਾਊਗਾ ਇੱਥੋਂ।
ਕਿਹੜਾ? ਹੂੰ। ਅੱਛਾ।
ਗੇਟ,
ਇੱਥੋਂ ਗੇਟ ਤੋਂ ਸਟਾਰਟ ਹੋ ਜਾਊਗਾ। ਇੰਨੀ ਜਗ੍ਹਾ ਤਾਂ ਵੈਸੇ ਹੀ ਖੁੱਲ੍ਹੀ ਛੱਡਤੀ ਓਪਨ ਹੀ।
ਹੂੰ।
ਇਹ ਚ ਕੁਛ ਨਹੀਂ ਨਾ ਛੱਤਣਾ ਨਾ ਕਰਨਾ, ਵਿਹੜਾ ਰਹਿ ਗਿਆ ਇਹ ਪੋਰਚ।
ਆਹ ਆਪਣਾ, ਹਾਂ, ਆਹ ਜਿਹੜਾ ਤੁਹਾਡੇ ਨਾਲ ਦਾ ਇੱਥੇ ਪੋਰਚ ਆ ਜਾਊਗਾ, ਇੱਥੇ ਗੱਡੀ ਖੜ੍ਹਦੀ ਹੋ ਜਾਊਗੀ।
ਉਹੀ ਜਿਹੜਾ ਮੰਮੀ ਵਾਲੇ ਰੂਮ ਤੇ ਬੁਟੀਕ ਨਾਲ ਦਾ ਜਿਹੜਾ ਆਪਣਾ ਪਹਿਲਾ ਬੁਟੀਕ ਸੀ, ਉਧਰ ਗੱਡੀ ਵਾਲਾ ਹੋ ਗਿਆ ਸਿਸਟਮ।
ਹਾਂ ਹਾਂ
ਇਸ ਸਾਈਡ ਆ ਗਿਆ।
ਨਹੀਂ ਨਹੀਂ, ਜਿਹੜਾ
ਹਾਂ ਹਾਂ, ਨਹੀਂ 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 ਨਹੀਂ, ਉੱਥੋਂ ਨਹੀਂ,
ਬੁਟੀਕ ਦੀ ਗੱਲ ਨਾ।
ਗੇਟ ਆਪਣਾ ਲੱਗਾ ਹੋਇਆ।
ਜਿਹੜੀ ਤੁਹਾਡੀ ਗੱਡੀ ਖੜੀ ਹੈ ਅਪਰੋਕਸੀਮੇਟ ਉਹਦੇ ਬਰਾਬਰ ਦੀ ਇੱਥੇ ਗੱਡੀ ਖੜੀ ਹੋਊ।
ਯਾਨੀ ਕਿ ਪੋਰਚ ਦੇ ਬਰਾਬਰ ਦਾ ਇਹ।
ਹਾਂ,
ਹਾਂ, ਇਹ ਪੋਰਚ ਆ ਗਿਆ।
ਅੱਛਾ।
ਇੰਨੀ ਜਗ੍ਹਾ 16 ਫੁੱਟ ਐਂ ਛੱਡਤਾ ਵੀ ਕੋਈ ਕੱਲ੍ਹ ਨੂੰ ਕੁਲਵਿੰਦਰ ਦੀ ਗੱਡੀ ਵੀ ਲੱਗ ਜਾਂਦੀ ਹੁੰਦੀ ਹੈ।
ਅੱਛਾ, ਆਹ ਗੇਟ ਹੋ ਗਿਆ, ਗੇਟ
ਹਾਂ,
ਹਾਂ, ਗੇਟ ਅੱਗੇ ਵਿਹੜਾ
ਤੋਂ ਬਾਅਦ ਇੰਨੀ ਜਗ੍ਹਾ ਖਾਲੀ,
ਇੰਨੀ ਜਗ੍ਹਾ ਖਾਲੀ।
ਆ, ਵਿਹੜਾ, ਹਾਂ, ਆਹ ਪੋਰਚ ਹੋ ਗਿਆ।
ਵਿਹੜਾ ਹੋ ਗਿਆ, ਯਾਨੀ ਕਿ ਅੱਗੇ ਅੱਗੇ ਪੋਰਚ ਹੋ ਗਿਆ, ਠੀਕ ਹੈ।
ਹਾਂ, ਇਹਦੇ ਵਿੱਚ ਗੱਡੀ ਖੜਦੀ, ਇੱਥੋਂ ਜਿਵੇਂ ਪੌੜੀਆਂ ਆਪਣੀ ਚੜ੍ਹ ਰਹੀਆਂ ਉਵੇਂ ਹੀ ਚੜ੍ਹਨਗੀਆਂ ਇੱਥੋਂ।
ਅੱਛਾ, ਠੀਕ ਹੈ, ਚੜ੍ਹਨਗੇ, ਠੀਕ।
ਆਹ ਪੌੜੀ ਚੜ੍ਹੇਗੀ,
ਅੱਛਾ, ਪੋਰਚ ਦੇ ਵਿੱਚ ਦੀ ਪੌੜੀ, ਠੀਕ ਹੈ।
ਆਪਾਂ ਐਂ ਅੰਦਰ ਜਾ ਰਹੇ ਹਾਂ, ਆਹ ਡਰਾਇੰਗ ਰੂਮ ਆ ਗਿਆ। ਇਹ
ਇਹ ਤਾਂ
ਐ ਕਰਕੇ ਡਰਾਇੰਗ।
ਹੈਗਾ ਹਾਂ 9 ਬਾਏ 12।
ਸੇਮ ਹੀ ਨਕਸ਼ਾ ਬਣਨਾ ਆਪਣੇ ਘਰ ਵਾਲਾ ਹੀ।
ਹੁਣ ਤੁਸੀਂ ਕਹੋਗੇ ਵੀ ਅਸੀਂ ਆਪ ਹੀ ਨਕਸ਼ਾ ਬਣਾ ਲੈਂਦੇ।
ਉਹ ਮੈਂ ਤਾਂ ਇਹ ਸੇਮ ਹੀ ਤਾਂ ਬਣ ਰਿਹਾ ਹੈ।
ਪਰ ਨਹੀਂ, ਕੁਝ ਗੱਲਾਂ ਦਾ ਸਾਨੂੰ ਨਹੀਂ ਸੀ ਪਤਾ, ਇਹਨਾਂ ਨੂੰ ਪਤਾ ਸੀ ਹਨਾ।
ਉਹ ਵੀ ਤਾਂ ਆਪਾਂ ਹੀ ਆਪ ਹੀ ਬਣਾਇਆ ਸੀ। ਹਾਂ।
ਠੀਕ ਹੈ, ਤੇ ਇਧਰੋਂ ਆਪਾਂ ਉੱਪਰ ਵੜਨ ਸਾਰ ਇੱਥੇ ਆ ਜੂਗੀ 10 ਬਾਏ 8 9 ਦੀ, 10 ਬਾਏ 9 ਦੀ ਕਿਚਨ ਬਣ ਜੂਗੀ ਉਰੇ।
ਕਿਚਨ ਓਪਨ
ਠੀਕ ਹੈ।
ਆਹ ਸਲੈਬਾਂ ਬਣੀ ਹੋਈਆਂ ਨੇ ਇੱਧਰੋਂ ਇੱਦਾਂ।
ਓਕੇ।
ਠੀਕ ਹੈ, ਆਹ ਆ ਗਿਆ ਪੂਜਾ ਰੂਮ।
ਠੀਕ ਹੈ।
ਠੀਕ ਹੈ, ਇਹ ਪੂਜਾ ਰੂਮ ਕਹਿ ਲਓ ਜਾਂ ਸਟੋਰ ਬਣਾ ਲਓ, ਕਿਤੇ ਕੁਛ ਮਰਜ਼ੀ ਤੁਹਾਡੀ।
ਆ ਲੌਬੀ,
ਆਹ ਕਿਵੇਂ ਜਗ੍ਹਾ ਛੱਡੀ ਹੋਈ ਭਾਜੀ? ਅੱਛਾ, ਇਹ
ਇਹ
ਕਪਬੋਰਡ।
ਕਪਬੋਰਡ ਬਣਨਗੇ ਉਰੇ, ਤੇ ਇੱਥੇ ਕਪਬੋਰਡ 2 ਫੁੱਟ ਦਾ ਕਪਬੋਰਡ ਹੁੰਦਾ, 2 ਫੁੱਟ ਇਹ ਖਾ ਜੂਗਾ ਜਗ੍ਹਾ 15, ਇਹ 15 ਫੁੱਟ ਦਾ ਕਮਰਾ ਹੋ ਗਿਆ
ਓਕੇ। ਠੀਕ ਹੈ। ਹੂੰ। ਠੀਕ ਹੈ।
13 ਫੁੱਟ ਦਾ ਕਮਰਾ ਵਰਤੋਂ ਚ ਲੱਗੂ।
ਲੰਬਾਈ 'ਚ। ਠੀਕ ਹੈ, 13 ਫੁੱਟ ਦਾ ਵਰਤੋਂ 'ਚ ਰਹਿ ਜੂਗਾ। ਆਹ ਆਪਣੇ ਆਹ ਬੈੱਡ ਆ ਗਏ ਉਰੇ, ਇੰਨੀ
2 ਫੁੱਟ ਦਾ ਉਹ ਆ।
ਠੀਕ ਹੈ।
ਜਗ੍ਹਾ ਆਪਣੇ ਕੋਲ ਬਚੂਗੀ, ਇੱਥੇ LED panel ਬਣ ਜੂਗਾ।
ਓਕੇ।
ਠੀਕ ਹੈ, ਆਹ ਇੱਥੇ ਬਾਥਰੂਮ, ਇੱਕ ਬਾਥਰੂਮ ਇੱਥੇ, ਆਹ ਵਿਚਾਲੇ ਉਰੇ ਜਗ੍ਹਾ ਖਾਲੀ, ਕੱਪੜੇ ਕੁਪੜੇ ਧੋ ਲਓ ਜਾਂ ਕੁਛ ਕਰ ਲਓ, ਸਾਰਾ ਕੁਝ ਇੱਥੇ ਆ ਜੂਗਾ।
ਠੀਕ ਹੈ। ਓਕੇ। ਓਕੇ, ਠੀਕ ਹੈ। ਵਾਸ਼ਿੰਗ ਏਰੀਆ
ਅੱਗੋਂ ਬੈਠ
ਠੀਕ ਹੈ, ਆਹ ਇੱਥੇ ਡਾਈਨਿੰਗ ਏਰੀਆ ਆ ਗਿਆ,
ਹੋ ਗਿਆ ਯਾਨੀ ਕਿ, ਠੀਕ।
ਲੌਬੀ ਆ ਗਈ ਕਿਚਨ ਦੇ
ਲੌਬੀ ਕਹਿ ਲਓ।
ਬਸ ਕਿਚਨ ਦੇ ਸਾਹਮਣੇ, ਹਾਂ, ਜਿਹੜੀ
ਨਾਲ,
ਹਾਂ ਹਾਂ,
ਲੌਬੀ ਉਹ 'ਚ ਆਪਾਂ, ਠੀਕ ਹੈ।
ਆਹ ਡਰਾਇੰਗ ਰੂਮ ਆ ਇੱਕ ਵਾਸ਼ਰੂਮ ਆ ਇੱਕ
ਠੀਕ ਹੈ, ਆ ਗਿਆ ਸਮਝ ਤਾਂ ਕੁਝ।
ਆਮਣੇ ਸਾਹਮਣੇ ਕਮਰੇ ਹੋ ਗਏ।
ਕੁਲਵਿੰਦਰ, ਇੱਕ ਵਾਸ਼ਰੂਮ ਆਪਾਂ ਨੇ ਇੱਥੇ ਕਰ ਲਿਆ
ਹਾਂ ਹਾਂ,
ਆਮਣੇ ਸਾਹਮਣੇ ਨਹੀਂ, ਇੱਦਾਂ ਬਰਾਬਰ ਤੇ।
ਬਾਹਰ ਕੋਰਨਰ ਤੇ। ਅਮਨ, ਇੱਕ ਵਾਸ਼ਰੂਮ ਆ ਖੁੰਝੇ 'ਚ ਕਰ ਲਿਆ
ਆਮਣੇ ਸਾਹਮਣੇ ਕਿੱਥੇ?
ਗੇਟ ਦੇ ਨਾਲ
ਹਾਂ ਠੀਕ ਹੈ, ਜਿਹੜਾ
ਗੇਟ ਦੇ ਨਾਲ, ਹਾਂ
ਸੈਪਰੇਟ।
ਆਹ ਖੰਭੇ ਡਾਇੰਗ ਰੂਮ ਵਾਲੇ ਇੱਧਰ ਆਇਆ ਖੁੱਲ੍ਹ।
ਸੈਪਰੇਟ।
ਤੇ ਡਰਾਇੰਗ ਰੂਮ ਦਾ ਗੇਟ ਨਹੀਂ ਹੈਗਾ ਬਾਹਰ?
ਹਾਂ ਹਾਂ, ਨਹੀਂ ਇੱਥੇ ਰਖਾਇਆ ਨਹੀਂ ਅਸੀਂ ਜਾਣ ਕੇ। ਉਹ ਅਮਨ ਦੋ ਦੋ ਰਹਿਣੇ, ਇਧਰੋਂ ਹੀ ਨਾਲ ਹੀ ਵੜ ਕੇ ਉਰੋਂ। ਇਹ ਵਿੰਡੋ ਰਹਿ ਗਈ।
ਇਹ ਜਿਹੜਾ ਆਪਣਾ ਲੌਬੀ ਵਾਲਾ ਗੇਟ ਹੈਗਾ ਨਾ, ਤੇ ਡਰਾਇੰਗ ਰੂਮ ਵਾਲਾ ਖਤਮ ਹੋ ਗਿਆ, ਸਿਰਫ ਲੌਬੀ ਵਾਲਾ ਰਹਿ ਗਿਆ।
ਹਾਂ ਬਸ ਆਹ ਵਿੰਡੋ ਰਹਿ ਗਈ ਬਸ ਇੱਥੇ।
ਮੈਂ ਇਹਨਾਂ ਨੂੰ ਇਹ ਸਲਾਹ ਦਿੱਤੀ ਸੀ, ਮੈਂ ਇਹਨਾਂ ਨੂੰ ਕਹਿੰਦਾ ਆਪਣਾ ਹਲੇ ਦੇਖਦੇ ਆ ਵੀ ਇਹ ਚੀਜ਼ ਨੂੰ ਚੱਕ ਕੇ ਇਹਦੇ ਨਾਲ ਹੀ ਲਾ ਕੇ ਨਾ ਇੱਥੇ ਦਰਵਾਜ਼ਾ ਬਣਾ ਦਿੰਦੇ ਹਾਂ ਇੱਥੇ।
ਹੂੰ।
ਉਹ ਇੱਕ ਨਕਸ਼ਾ ਦਿਖਾਇਆ ਸੀ ਭਾਜੀ ਨੇ ਇੱਥੇ, ਉੱਥੇ ਬਣਿਆ
ਅੱਛਾ,
ਇਹ ਚ ਪੂਲ ਕਿੱਥੇ ਹੈ?
ਤੈਨੂੰ
ਪੂਲ ਕੋਠੇ ਤੇ ਬਣਾ ਲਾਂਗੇ।
ਪੂਲ ਕੋਠੇ ਤੇ ਬਣਾ ਲਾਂਗੇ,
ਪੂਲ ਬਣਿਆ ਤਾਂ ਮੂਹਰੇ ਬੁਟੀਕ ਦੇ ਕਿੱਡਾ ਵੱਡਾ ਉਹ।
ਹੋਰ
ਉਹ ਚ ਨਹਾ ਲਓ।
ਹੋਰ ਨਾਲੇ ਰੋਜ਼ ਨਾਲਾ ਫਰੈਸ਼ ਪਾਣੀ ਪੈਂਦਾ ਉਹ ਚ।
ਉਹ ਬੰਦ ਕਰਨ ਵਾਲੇ ਆਪਾਂ ਨਾਲੇ ਹੁਣ ਜਿਹੜਾ ਨਹਾਉਣਾ ਨਹਾ ਲਓ ਜੀ।
ਹੋਰ ਨਾ
ਬੁਟੀਕ ਦਾ ਫਰੰਟ ਵੀ ਬਣਵਾ ਲਓ।
ਅਮਨ ਠੀਕ ਹੈ, ਆ ਪਿੱਛੇ ਰਹਿ ਗਈ ਖਾਲੀ ਜਗ੍ਹਾ,
ਜੀ। ਬੁਟੀਕ ਦਾ
ਹਾਂਜੀ।
ਫਰੰਟ ਮੰਗਵਾ ਲਓ।
ਉਹਦਾ ਫਰੰਟ ਬਣਵਾ ਲਓ।
ਅੱਛਾ।
ਅੱਛਾ, ਬਣਾਉਣਾ ਹੈ।
ਉਹਦਾ ਵੀ ਭਾਜੀ ਪਹਿਲਾਂ ਤੁਸੀਂ ਸਾਡੇ ਘਰ ਦਾ ਵੀ ਦੱਸੋ, ਜਿਹੜਾ ਵੱਡਾ ਘਰ ਆ ਸਾਡਾ, ਉਹਦਾ ਸਾਡਾ ਹੱਲ
ਹਾਂ, ਉਹਦਾ ਵੀ ਕਰਨਾ ਭਾਜੀ, ਇੱਕ
ਅੱਛਾ,
ਕਰੋ ਪਹਿਲਾਂ।
ਦਾ ਨਹੀਂ ਹੈਗਾ।
ਬੁਟੀਕ ਦਾ ਬਣਵਾ ਲਓ, ਵਧੀਆ ਬਣ ਜਾਊਗਾ।
ਠੀਕ ਹੈ।
ਅੰਦਰੋਂ ਤਾਂ ਇੰਟੀਰੀਅਰ ਕਰੇ ਦੇਵਾਂਗੇ ਤੁਹਾਨੂੰ।
ਅਮਨ ਠੀਕ ਹੈ, ਦੋ ਬੈੱਡਰੂਮ ਆ ਗਏ, ਪੂਜਾ ਰੂਮ ਆ ਗਿਆ, ਡਰਾਇੰਗ ਰੂਮ ਆ ਗਿਆ, ਲੌਬੀ ਆ ਗਈ,
ਠੀਕ ਲੱਗ ਰਿਹਾ। ਹੂੰ। ਹੋਰ ਲੋਬੀ ਵੀ ਹੈਗੀ ਏ। ਹਾਂ,
ਉਹ ਬਾਹਰ ਇਹਦਾ ਬਾਹਰਲਾ ਫਰੰਟ ਬਣਿਆ ਕੁਛ ਇਹਦਾ ਬਣਾਇਆ ਤੁਸੀਂ ਨੇ?
ਆ ਪਿੱਛੇ ਜਗ੍ਹਾ ਵੀ ਰਹਿ ਗਈ।
ਨਹੀਂ, ਹਜੇ ਇਹੀ ਫਾਈਨਲ ਹੋਊਗਾ ਫਿਰ।
ਇਹ ਹਜੇ ਕਹਿੰਦੇ ਤੁਸੀਂ ਇਹ ਫਾਈਨਲ ਕਰੋ ਫਿਰ ਦਿਖਾਇਓ।
ਜਦੋਂ ਇਹ ਓਕੇ ਹੋ ਗਿਆ ਜੀ, ਫਿਰ ਉਸ ਤੋਂ ਬਾਅਦ।
ਠੀਕ ਹੈ। ਇਹਦੇ ਵਿੱਚ ਸਿਰਫ ਆਪਣਾ ਇਹ ਜਿਹੜਾ ਹੋ ਗਿਆ ਵੀ ਰੂਮ ਵਗੈਰਾ, ਇਹਦੇ ਵਿੱਚ ਜਿੱਦਾਂ ਹੁਣ ਡਾਊਨ ਸੀਲਿੰਗ ਵਗੈਰਾ ਉਹ ਵੀ ਸਾਰਾ ਤੁਸੀਂ ਸੈੱਟ ਕਰਕੇ ਦੋਗੇ?
ਹਾਂ
ਨਹੀਂ ਨਹੀਂ, ਇਹਨਾਂ ਦਾ
ਫਿਲਹਾਲ ਦੇਖੋ, ਆਪਾਂ ਪਲਾਸਟਰ ਤੱਕ ਹਲੇ ਕੀਤਾ ਹੋਇਆ, ਉਹ ਆਪਾਂ ਕਰ ਸਕਦੇ ਹਾਂ।
ਹਾਂ, ਪਲਸਤਰ ਤੱਕ ਕੀਤਾ।
ਡਾਊਨ ਸੀਲਿੰਗ ਦੇ ਡਿਜ਼ਾਈਨ ਬਣ ਜਾਂਦੇ, ਇੰਟੀਰੀਅਰ 'ਚ ਜੋ ਕੁਛ ਮਰਜ਼ੀ ਬਣਵਾ ਲਓ, ਹੋ ਜਾਂਦਾ ਸਾਰਾ
ਓਕੇ, ਠੀਕ ਹੈ। ਅੱਛਾ, ਉਹ ਇੰਟੀਰੀਅਰ ਚ ਆ ਗਿਆ।
ਉਹ ਇੰਟੀਰੀਅਰ ਜਾਊਗਾ ਖਰਚਾ ਉਹਦਾ।
ਇੰਟੀਰੀਅਰ ਚ ਵੀ
ਇੰਟੀਰੀਅਰ 'ਚ। ਹਾਂਜੀ,
ਹੂੰ।
ਅੱਛਾ,
ਡਾਊਨ ਸੀਲਿੰਗ ਦੀ ਪ੍ਰੋਪਰ ਫੋਟੋ ਬਣ ਜਾਂਦੀ ਹੈ।
ਆ ਦਿਖਾਇਓ ਭਾਜੀ, ਜਿਹੜਾ ਇੱਕ ਨਕਸ਼ਾ ਦਿਖਾਇਆ ਤੁਸੀਂ 21 ਫੁੱਟ ਦਾ। ਫਰੰਟ 21 ਹੈ ਹੁਣ, ਦੋ ਗੱਡੀਆਂ ਲੱਗ ਜਾਣਗੀਆਂ, ਕੀ ਮਾੜੀ ਹੈ।
ਇੱਥੇ ਇੱਕ ਗੱਡੀ ਖੜੇ, ਉਰੇ ਵੀ ਖੜਾ ਸਕਦੇ ਆ, ਠੀਕ ਹੈ, ਤੇ ਇੱਥੇ ਵੀ ਖੜਾ ਸਕਦੇ ਆ।
ਹਾਂ, ਜਿਹੜੀ ਗਾਲੀ ਜਗ੍ਹਾ ਗੇਟ ਅੱਗੇ ਬਣਦੀ ਉੱਥੇ ਵੀ ਖੜ ਸਕਦੇ ਆ।
ਹਾਂ, ਮੈਂ ਇਹੀ ਸੋਚਿਆ ਬੈਠ ਕੇ, ਮੈਂ ਕਿਹਾ ਧੁਰ ਤੱਕ ਆਪਾਂ ਕਿਉਂ ਛੱਤਣਾ।
ਹਾਂ, ਹੋਰ ਕੀ। ਨਹੀਂ, ਸਾਰਾ ਨਹੀਂ ਛੱਤਣਾ ਹੈਗਾ,
ਹਾਂ, ਉਰੇ ਤੱਕ।
ਕੋਈ ਆਪਣੇ ਘਰੇ ਉਧਰ ਫੰਕਸ਼ਨ ਹੈ, ਦੋ ਗੱਡੀਆਂ ਇੱਧਰ ਖੜੀਆਂ ਕਰਤੀਆਂ, ਉਧਰ ਆਪਣਾ ਕੰਮ ਕਰ ਲਿਆ।
ਜਿਹੜੀ ਉਹ ਖੁੱਲੇ ਦੀ ਵਾਈਬਸ। ਹਾਂ, ਉਹੀ ਤਾਂ ਗੱਲ ਹੈ। ਹਾਂ, ਹੋਰ ਕੀ ਹੈ।
ਤੁਸੀਂ ਲੇਟ ਤਾਂ ਨਹੀਂ ਹੋ ਰਹੇ?
ਨਾ ਜੀ ਨਾ,
ਹਾਂ ਠੀਕ।
ਆਹ ਚੀਜ਼ ਇੱਧਰ ਹੋਣੀ ਚਾਹੀਦੀ ਉਰੇ, ਬਾਥਰੂਮ ਤੋਂ ਦੂਰ ਹੈ।
ਨਹੀਂ ਬਾਥਰੂਮ ਤਾਂ ਜਮਾ ਖੁੰਝੇ ਤੇ ਇੱਕ ਟੈਂਪਰੇਰੀ ਬਣਾਇਆ ਸਟੈਂਡਿੰਗ ਸੀਟ ਵਾਲਾ, ਬਾਕੀ
ਇਹ ਤਾਂ ਬਿਲਕੁਲ ਗੇਟ ਦੇ ਨਾਲ ਹੀ ਕੋਰਨਰ ਦੀ ਸਾਈਡ ਤੇ ਹੈ।
ਇੱਦਾਂ ਕਰ ਦਾਂਗੇ।
ਐ ਉੱਪਰ ਸਿੱਧਾ ਬਾਥਰੂਮ ਸਾਈਡ ਤੇ ਜਾ ਰਿਹਾ ਤੇ ਜਿਹੜਾ ਬਾਹਰ ਵਾਲਾ।
ਹਾਂ ਹਾਂ,
ਹਾਂ ਬਸ ਉਹ ਪਤਾ ਵੀ ਨਹੀਂ ਲੱਗਣਾ ਵਿੱਚ ਜੇ ਆਪਾਂ ਐਵੇਂ ਕਰਦੇ ਹਾਂ, ਐਵੇਂ ਕਰਦੇ ਹਾਂ।
ਬਸ ਠੀਕ ਹੈ।
6 ਫੁੱਟ ਤੱਕ ਤਾਂ ਬਾਉਂਡਰੀ ਹੋਇਆ ਜਾਂਦੀ।
ਹਾਂ
ਹਾਂ,
ਇਹ ਜਿਹੜਾ ਦਿਖਾ ਰਹੇ ਕਿੰਨਾ ਇੰਚ ਫਰੰਟ ਦੇ ਵਿੱਚ ਬਣਿਆ ਹੋਇਆ ਜਿੱਦਾਂ ਜੀ?
ਇੰਨਾ ਹੀ
20 20 21 ਫੁੱਟ ਹੀ ਹੈ ਇਹ।
ਇਹ ਤਾਂ 27, 26, 27 ਫੁੱਟ ਦਾ ਜੀ। ਉਹ ਆਪਣਾ ਇਹਦੇ ਹਿਸਾਬ ਨਾਲ ਬਣਦਾ।
26, ਨਹੀਂ, 26 27 ਫੁੱਟ ਹੈ, ਮੈਨੂੰ ਲੱਗ ਨਹੀਂ ਰਿਹਾ ਇਹ।
ਹਾਂ, ਹੈਗਾ ਜੀ, ਦੋ ਖਾਣ ਆ ਗਏ ਨਾ, ਇੱਕ 12 ਦਾ ਹੈ, ਇੱਕ 13 ਦਾ।
ਤਿੰਨ।
ਤੇ ਲਓ ਜੀ, ਆਪਣਾ ਸਾਰਾ ਕੰਮ ਹੋ ਗਿਆ ਕੰਪਲੀਟ, ਹੁਣ ਅਸੀਂ ਚੱਲੇ ਹਾਂ ਘਰੇ। ਹਜੇ ਕੰਪਲੀਟ ਨਹੀਂ ਹੋਇਆ, ਆਹ ਦੇਖੋ ਨਕਸ਼ਾ ਮੇਰੇ ਕੋਲ ਆ ਹਜੇ ਕੰਪਲੀਟ, ਮਤਲਬ ਆਹ ਨਕਸ਼ਾ ਹਜੇ ਮੇਰੇ ਕੋਲ ਆ।
ਪਤਾ ਸ਼ੁਰੂ ਹੋਇਆ ਹੈ। ਹਾਂ,
ਘਰ ਜਾ ਕੇ ਸਾਰਿਆਂ ਨੂੰ ਦਿਖਾਣਾ, ਸਾਰਿਆਂ ਨੇ ਬਹਿ ਕੇ ਸਲਾਹ ਕਰਨੀ ਹੈ।
ਕੀ ਪਤਾ ਜਿਵੇਂ ਕੁਲਵਿੰਦਰ ਨੇ ਕਹਿਤਾ ਮੈਨੂੰ ਉਹ ਚਾਹੀਦਾ ਵਿੱਚ ਡਰੈਸਿੰਗ ਟੇਬਲ ਚਾਹੀਦਾ।
ਤੇ ਹਾਂ ਡਰੈਸਿੰਗ ਟੇਬਲ ਕੁਲਵਿੰਦਰ ਨਾਲ ਹੁਣ ਸਾਡਾ ਕੁਲਵਿੰਦਰ ਅੜ ਗਿਆ ਕਿ ਮੈਨੂੰ ਇਹਦੇ ਵਿੱਚ ਡਰੈਸਿੰਗ ਟੇਬਲ ਚਾਹੀਦਾ ਚਾਹੀਦਾ।
ਹਾਂ
ਉਹਦੇ ਕਰਕੇ ਦਿਲ ਕਰੇ ਸਾਡਾ ਸਾਰਾ ਕੰਮ ਹੁਣ ਕੈਂਸਲ ਹੋ ਜੇ ਤੇ ਸਾਨੂੰ ਦੁਬਾਰਾ ਫੇਰ ਆਉਣਾ ਪਏ।
ਹਾਂ, ਦੁਬਾਰਾ ਨਕਸ਼ਾ ਫੇਰ ਬਣਾਉਣਾ ਪਵੇ।
ਬਸ ਹਜੇ ਸੰਡੇ ਤੱਕ ਸਾਡੇ ਕੋਲ ਟਾਈਮ ਹੈਗਾ।
ਯਾਰ ਡਰੈਸਿੰਗ ਟੇਬਲ ਦੀ ਸਾਡੇ ਦਿਮਾਗ 'ਚ ਕਿਉਂ ਨਹੀਂ ਆਈ ਗੱਲ?
ਫਿਰ ਇਹ ਪੜ੍ਹੇ ਲਿਖੇ ਬੰਦਿਆਂ ਦਾ ਕੰਮ ਹੁੰਦਾ।
ਹੋਰ ਉਹ ਸਾਰਾ ਦਿਨ ਨਹਾਉਂਦਾ ਧੋਂਦਾ ਨਾ ਕਿਤੇ, ਮੂੰਹ ਵੇਂਦਾ ਸ਼ੀਸ਼ੇ ਅੱਗੇ।
ਤੇ ਉਹਨੂੰ ਪਤਾ ਕਿ ਡਰੈਸਿੰਗ ਏਰੀਆ ਜ਼ਰੂਰੀ ਹੈ।
ਹਾਂ,
ਤੇ
ਤੇ ਯਾਰ ਇੱਕ ਗੱਲ ਹੋਰ, ਜਿਹੜੀ ਆ ਬੁਟੀਕ ਦਾ ਕੰਮ ਕਰਨਾ ਆਪਾਂ ਨੇ, ਤੇ ਇਹ ਜਿਹੜਾ ਆਪਾਂ ਮੂਹਰੇ ਕਰਨ ਦਾ ਸੋਚ ਰਹੇ ਆ ਵੀ ਉਹਦੀ ਫਰੰਟ ਐਦਾਂ ਦੀ ਲੁੱਕ ਬਣਾਉਣੀ ਉਹਦੇ ਇਦਾਂ ਆ ਸਾਹਮਣੇ ਹੀ, ਤੇ ਯਾਰ ਉਹ ਤੇ ਇਹਨਾਂ ਦੇ ਅੰਦਰ ਤਾਂ ਕੱਖ ਨਹੀਂ ਦਿਖਦਾ, ਆਪਾਂ ਤੇ ਡੰਮੀਆਂ ਦਿਖਾਉਣੀਆਂ ਨੇ ਬਾਹਰ।
ਹਾਂ ਹਾਂ ਹਾਂ, ਤੇ ਉਹ ਕਹਿ ਤਾਂ ਰਹੇ ਹਨ ਹੁਣ ਭਾਜੀ ਆਹੀ ਜਿਹੜੇ ਕਹਿੰਦੇ ਕਿ ਤੁਸੀਂ ਫਰੰਟ ਦਾ ਬਣਾ ਲਓ ਸਾਰਾ।
ਹਾਂ, ਤੇ ਕੋਈ ਨਾ ਕਹ ਤੂੰ ਉੱਥੇ ਹੀ ਆ ਜੀ ਵੀਰ ਭਰ ਕੇ ਬਣਾ ਦੀ, ਸਾਡੇ ਕੋਲ ਟਾਈਮ ਘੱਟ ਹੈਗਾ।
ਹਾਂ, ਕੱਲ ਨੂੰ ਆਪਾਂ ਬੁਲਾ ਲਾਂਗੇ ਘਰੇ ਹੀ ਤੇ ਫੇਰ ਕਰਾਂਗੇ ਡਿਸਕਸ ਜਾ ਕੇ।
ਹਾਂ, ਉਹਨਾਂ ਘਰੇ ਹੀ ਆ ਜਾਏਗਾ।
ਤੇ ਚਲੋ ਜੀ, ਹੁਣ ਅਸੀਂ ਫੇਰ ਪਿੰਡ ਜਾਣਾ ਕਿਉਂਕਿ ਆ ਸਾਰਿਆਂ ਨੂੰ ਦਿਖਾਣਾ, ਸਾਰਿਆਂ ਦੀ ਸਲਾਹ ਲੈਣੀ ਹੈ, ਫਿਰ ਦੇਖਦੇ ਹਾਂ ਆਪਾਂ।
ਹਾਂ, ਕਿਸੇ ਨੇ ਡਰੈਸਿੰਗ ਟੇਬਲ ਮੰਗਣਾ ਚ, ਫਤਿਹ ਨੇ ਕੋਈ ਸਵਿਮਿੰਗ ਪੂਲ ਮੰਗਣਾ ਚ।
ਹਾਂ ਹਾਂ, ਸਾਰਾ ਕੁਝ ਹੋਣਾ, ਬਾਕੀ ਦੇਖਦੇ ਹਾਂ।
ਦੇਖ ਲਓ, ਉਮੀਦ ਕਹਿੰਦਾ ਸਵਿਮਿੰਗ ਪੂਲ ਕਿੱਥੇ ਬਣੂਗਾ ਦੱਸ।
ਹਾਂ, ਉਹ ਕਹਿੰਦਾ ਸਵਿਮਿੰਗ ਪੂਲ 10 ਕੋਠੇ ਤੇ ਸਵਿਮਿੰਗ ਪੂਲ ਬਣਾ ਦਾਂਗੇ, ਹੋਰ ਕੀ ਹੈ।
ਇਹਨਾਂ ਨੇ ਕਹਿ ਦੇਣਾ ਹੈਲੀਕਾਪਟਰ ਲਾਉਣ ਵਾਸਤੇ ਕਿੱਥੇ ਬਣੂਗਾ, ਇਹ ਵੀ ਦੱਸ ਦਿਓ।
ਜਾਂ ਪਾਪਾ ਤੇ ਰਾਜੇ ਹੁਣੀ, ਮਾਮੀ ਮਾਸੀ ਹੁਣੀ ਇੱਧਰ, ਦਮੂ ਹੁਣੀ, ਸਿੰਮੂ ਹੁਣੀ ਇੱਧਰ ਹੀ ਉਤਰਨ ਘਰੇ ਹੀ।
ਨਾ
ਹਾਂ, ਉਹੀ ਹੈ ਨਾ,
ਇੱਕ ਜਵਾਕ ਆਪਣੇ ਹਿਸਾਬ ਨਾਲ ਚੀਜ਼ਾਂ ਮੰਗੀ ਜਾਂਦੇ ਨੇ, ਵੱਡੇ ਆਪਣੇ ਹਿਸਾਬ ਨਾਲ ਮੰਗੀ ਜਾਂਦੇ ਨੇ।
ਇਹੀ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਦੱਸ ਚੁੱਕੀ ਹਾਂ ਕਿ ਉਹ ਬੱਚਿਆਂ ਨੂੰ
ਕੁਲਵਿੰਦਰ ਕਿੱਥੇ ਗਿਆ?
ਕੁਲਿੰਦਰ ਬੱਚਿਆਂ ਨੂੰ ਲੈ ਕੇ।
ਮੈਂ ਵੀਡੀਓ ਤੁਹਾਨੂੰ ਦੱਸ ਚੁੱਕੀ ਹਾਂ ਕਿ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਕਿ ਆਪਣਾ ਬਹੁਤ ਵਧੀਆ ਨੇਬਰ ਹੀ ਆਪਾਂ ਇਸ ਘਰ 'ਚ ਰਹੀ ਜਾ ਰਹੇ ਹਾਂ। ਆਪਾਂ ਆਪਣੇ ਬੱਚਿਆਂ ਵਾਸਤੇ ਬਣਾ ਰਹੇ ਹਾਂ ਕਿ ਕੱਲ ਨੂੰ ਸਾਡੇ ਬੱਚੇ ਕਹਿੰਦੇ ਸਾਨੂੰ ਪ੍ਰਾਈਵੇਸੀ ਚਾਹੀਦੀ ਏ।
ਬਿਲਕੁਲ, ਪਤਾ ਕੀ ਦੇਖੋ, ਅਸੀਂ ਕੋਈ ਕਹਿੰਦਾ ਵੀ ਹਜੇ ਨਾ 4 ਸਾਲ ਕੱਢੋ, 4 ਸਾਲਾਂ ਬਾਅਦ ਮਹਿੰਗਾਈ ਵੀ ਤਾਂ ਉਹੋ ਜਿਹੀ ਵੱਧ ਜਾਣੀ ਹੈ ਨਾ, ਤੇ ਉਹ ਤੋਂ ਚੰਗਾ ਕਿ ਅੱਜ ਟਾਈਮ ਹੈਗਾ, ਪੈਸਾ ਹੈਗਾ, ਤੇ ਉਹਨੂੰ ਕਿਸੇ ਵੀ ਲਾ ਲਈਏ ਆਪਾਂ ਕੰਮ ਤੇ, ਕਿਉਂਕਿ ਆਪਾਂ ਇੱਕ ਘਰ ਦੀਆਂ ਆ ਗਈਆਂ, ਸਾਡਾ ਚੱਲ ਗਿਆ।
ਹਾਂ ਹਾਂ, ਬਸ ਉਹ ਹਾਂ ਮੈਂ ਹਾਂ, ਕੈਮਰਾ ਸਹੀ ਹੈ।
ਸੋਨੂੰ ਕੈਮਰਾ ਸਹੀ ਹੋ ਗਿਆ? ਤੇ ਹੋ ਸਕਦਾ ਕੱਲ ਨੂੰ ਸਾਨੂੰ ਬੱਚਿਆਂ ਵਾਸਤੇ ਇੱਕ ਘਰ ਦੀਆਂ ਨਾ ਮਿਲਣ, ਸਾਡੀ ਕੋਸ਼ਿਸ਼ ਤਾਂ ਇਹ ਕਿ ਇੱਕ ਘਰ ਦੀਆਂ ਹੀ ਆ ਜਾਣ, ਚੰਗੀ ਗੱਲ ਏ।
ਹਾਂ,
ਕਹਿੰਦੇ ਨਾ ਆਪਣਾ ਕਹਿੰਦੇ ਮਾਰੇ ਛਾਵੇਂ ਸੁੱਟੇ, ਉਹ ਕੰਮ ਹੋ ਜਾਂਦਾ, ਆਪਣਾ ਆਪਦਾ ਹੀ ਹੁੰਦਾ ਏ। ਤੇ ਜੇ ਇਨ ਕੇਸ ਨਾ ਆਈਆਂ ਤੇ ਕੱਲ ਨੂੰ ਜੁੰਡੋ ਮਜੁੰਡੇ ਹੋਣਗੇ, ਤੇ ਚੰਗਾ ਪਹਿਲਾਂ ਹੀ ਸੈਪਰੇਟ ਕਰ ਦਈਏ ਕੰਮ।
ਉਹੀ ਤਾਂ ਗੱਲ ਤੇ ਉਹੀ ਇਹੀ ਕਹਿ ਰਹੇ ਹਾਂ ਕਿ ਆਪਾਂ ਦੀ ਬਹੁਤ ਵਧੀਆ ਨੇਬਰੀ ਹੈ ਤੇ ਨਿਭੀ ਜਾ ਰਹੀ, ਪਰਮਾਤਮਾ ਅੱਗੇ ਵੀ ਸਾਰਾ ਕੁਝ ਸਹੀ ਰੱਖੇ। ਤੇ ਆਪਾਂ ਬੱਚਿਆਂ ਵਾਸਤੇ ਸਾਰੀ ਸੈਟਿੰਗ ਕਰ ਰਹੇ ਹਾਂ ਕਿ ਚਲੋ ਆਪਣੇ ਬੱਚੇ ਕੱਲ ਨੂੰ ਕਿਸੇ ਵੀ ਤਕਲੀਫ ਦਾ ਸਾਹਮਣਾ ਨਾ ਕਰਨ, ਹਨਾ। ਪੇਰੈਂਟਸ ਤਾਂ ਬੱਚਿਆਂ ਵਾਸਤੇ ਤੁਹਾਨੂੰ ਪਤਾ ਸੋਚਦੇ ਹੀ ਹੁੰਦੇ ਨੇ। ਤੇ ਬਾਕੀ ਚਲੋ ਜੋ ਪਰਮਾਤਮਾ ਨੇ ਚਾਹਿਆ।
ਬਾਕੀ ਸਾਨੂੰ ਸ਼ੌਂਕ ਵੀ ਯਾਰ, ਅਸੀਂ ਵੀ ਜਦੋਂ ਦੇ ਵਿਆਹੇ ਉਹਨੂੰ ਵੀ ਵਿਚਾਰੇ ਨੂੰ ਬਣਾ ਬਣਾ ਮਰ ਚੱਲਿਆ।
ਹਾਂ, ਹੁਣ ਅਸੀਂ ਨਹੀਂ ਬਣਾਉਣਾ ਉਹਨੂੰ, ਹੁਣ ਅਸੀਂ ਉਹਨੂੰ ਜਿਵੇਂ ਹੈਗਾ ਛੱਡ ਦੇਣਾ।
ਹਾਂ,
ਸਾਨੂੰ ਜਿੰਨੀ ਜਿੰਨੀ ਸਾਈਡ ਸਾਈਡ ਤੇ ਜਗ੍ਹਾ ਮਿਲੀ ਹੈ, ਉੱਥੇ ਨਿੱਕੇ ਨਿੱਕੇ ਪੋਰਸ਼ਨ ਪਾ ਕੇ ਰੱਖ ਦੇਣੇ ਨੇ।
ਛੱਡ ਦੇਣਾ, ਛੱਡ ਦੇਣੇ ਨੇ।
ਇਹਨੂੰ ਐਜ਼ ਆ ਆਪਾਂ ਬਣਾ ਲੈਣਾ ਸ਼ਾਪਿੰਗ ਮਾਲ।
ਸ਼ਾਪਿੰਗ ਮਾਲ ਬਣਾ ਲਈਏ, ਚਾਹੇ ਫਾਰਮ ਹਾਊਸ ਬਣਾ ਲਈਏ।
ਹਾਂ, ਆਹੋ, ਫਾਰਮ ਹਾਊਸ ਨੂੰ ਆਈ ਕਿਹੜਾ ਕਿਤੇ ਬਾਹਰ ਰਹਿਣਾ ਤੇ ਇੱਥੇ ਆਇਆ ਕਰਨਾ ਮਹੀਨੇ ਬਾਅਦ।
ਨਹੀਂ, ਇੱਥੇ ਪਤਾ ਕੀ ਹੋ ਸਕਦਾ ਵੀ ਆਪਣੇ ਕਾਰੀਗਰ ਜਿੱਦਾਂ ਸੁੱਖ ਨਾਲ ਵੱਧ ਰਹੇ ਨੇ, ਤਾਂ ਉਹਨਾਂ ਵਾਸਤੇ ਇਹ ਜਗ੍ਹਾ ਆਪਾਂ ਰੱਖ ਦਈਏ ਵੀ ਉਹ ਇੱਥੇ ਬੈਠ ਜਾਣ ਆ ਕੇ, ਨਾਲੇ ਸਾਨੂੰ ਸੌਖਾ, ਨਾਲੇ ਉਹਨਾਂ ਨੂੰ ਸੌਖਾ।
ਹਾਂ ਹਾਂ, ਬਾਕੀ ਕੋਈ ਨਾ ਜੀ, ਦੇਖਦੇ ਹਾਂ ਘਰੇ ਜਾ ਕੇ। ਤੁਸੀਂ ਬਸ ਵਲੌਗਾਂ 'ਚ ਬਣੇ ਰਹੋ ਤੇ ਵਲੌਗਾਂ ਨੂੰ ਕਰਿਓ ਦੱਬ ਕੇ ਲਾਈਕ। ਜਦੋਂ ਸ਼ੁਰੂ ਕਰਾਂਗੇ ਉਦੋਂ ਹੀ ਆਪਣਾ ਕੰਮ ਸਟਾਰਟ ਹੋ ਜਾਊਗਾ। ਤੁਹਾਨੂੰ ਵਲੌਗ ਡੇਲੀ ਮਿਲਣਗੇ, ਉਹਦੇ ਵਿੱਚ ਸਾਰਾ ਕੁਝ ਦੱਸਿਆ ਜਾਏਗਾ ਕਿਵੇਂ ਕਈ ਕਰ ਰਹੇ ਹਾਂ, ਕੀ ਕਰਨ ਲੱਗੇ ਹਾਂ, ਕਿਵੇਂ ਹੋਏਗਾ, ਸਾਰਾ ਕੁਝ ਦੱਸਾਂਗੇ।
ਹਾਂ, ਤੇ ਆਪਣੀ ਸਲਾਹ ਵੀ ਜ਼ਰੂਰ ਦਿਓ।
ਹਾਂ, ਸਲਾਹ ਜ਼ਰੂਰ ਦਿਓ ਕਿ ਕਿਵੇਂ ਕਰੀਏ, ਕਿਵੇਂ ਨਾ ਕਰੀਏ, ਠੀਕ ਹੈ। ਤੇ ਬਾਕੀ ਤੁਹਾਨੂੰ ਜਗ੍ਹਾ ਦਿਖਾਵਾਂਗੇ ਅਸੀਂ ਕਿ ਕਿੰਨੀ ਕੁ ਜਗ੍ਹਾ 'ਚ ਬਣਾ ਰਹੇ ਹਾਂ, ਉਹ ਵੀ ਸਾਰਾ ਕੁਝ ਦਿਖਾਵਾਂਗੇ ਤੁਹਾਨੂੰ ਪ੍ਰੋਪਰ। ਲਓ ਜੀ, ਘਰੇ ਆ ਗਏ ਆਪਾਂ ਤੇ ਹੁਣ ਗਗਨ ਨੂੰ ਸਮਝਾਇਆ ਜਾ ਰਿਹਾ ਕਿਉਂਕਿ ਗਗਨ ਨਾਲ ਨਹੀਂ ਸੀ ਗਈ।
ਇੱਥੋਂ ਐਂਟਰ ਹੋ ਗਏ ਆ
ਆਹ ਗੇਟ ਹੈ।
ਖੜ ਜਾ, ਖੜ ਜਾ।
ਇੱਧਰ ਵਾਲੀ ਸਾਈਡ ਗੱਡੀ।
ਨਹੀਂ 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 ਨਹੀਂ, ਤੂੰ ਫਰੰਟ ਤੋਂ ਦੇਖ ਵੀ।
ਹੂੰ।
ਸੁਧਾਰਨੀ ਕਿ ਨਹੀਂ ਸੁਧਾਰਨੀ ਹੈ? ਹੈਂ?
ਫੋਟੋ ਬਣੀ ਹੈ ਨਾ।
ਸੁਧਾਰਨੀ ਕਿ ਸੁਧਾਰਨੀ ਆਦਤ?
ਉਹ ਜਿਹੜੇ ਸਾਨੂੰ ਹਵਾ ਠੰਡੀ ਹੋਈ ਪਈ ਨਾ।
ਬਿਜਲੀ ਚਮਕ ਰਹੀ ਹੈ ਬਿੱਲੀ ਤੇ ਬਿੱਲੀ ਨਹੀਂ, ਬਿਜਲੀ। ਤੇ
ਹਾਏ।
ਪਾਪਾ, ਆਪਾਂ ਗੱਡੀ 'ਚ ਬੈਠੀਏ ਤਾਂ ਚੰਗਾ ਹੋਊਗਾ ਕਿਉਂਕਿ ਫੋਨ we on ਨੇ, ਸਿਰ ਵੀ ਨੰਗੇ ਨੇ ਤੇ ਬਿਜਲੀ ਗਿਰਨ ਦੀ ਸੰਭਾਵਨਾ ਹੋ ਸਕਦੀ ਹੈ।
ਹੁਣ ਤਾਂ ਤੂੰ ਬੁੱਕਲ ਮਾਰ ਕੇ ਰੱਖ ਦੀ।
ਚਲੋ।
Bye guys, bye bye.
ਪਿਛਲਾ ਗਿਰ ਪਿਆ ਹੋਇਆ।
ਜੀ ਹਾਂ।
ਫੋਨ ਲੈ ਲੈ ਪੁੱਤ ਮੇਰਾ। ਹੋਰ ਤਾਂ ਆਪਾਂ ਕੁਛ ਲਿਆਏ ਨਹੀਂ ਨਾ।
ਹੂੰ, ਆ ਗਿਆ ਨੋ।
ਹਾਏ, ਘਰ ਸਾਰਾ ਢੱਕ ਗਿਆ, ਕੁਛ ਨਹੀਂ ਦਿਖਦਾ।